ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਐਨੀਮਲ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ ਤੇ ਪੂਰੀ ਗੱਲਬਾਤ ਵੀ ਕਰਦੇ ਆ ਵੀਰ ਸਤਨਾਮ ਸਿੰਘ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹੋਰ ਜੀ ਮਹਾਰਾਜ, ਸਤਿ ਸ੍ਰੀ ਅਕਾਲ ਮਹਾਰਾਜ, ਕਰਦੇ ਹਾਂ।
ਤੇ ਹੋਰ ਭਾਈ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ। ਪ੍ਰਤਾਪ ਸਿੰਘ, ਕੀ ਹਾਲ ਨੇ?
ਵਧੀਆ ਵਧੀਆ ਮਹਾਰਾਜ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਠੀਕ ਆ, ਠੀਕ ਆ। ਫਿਰ ਮੈਂ ਕਿਹਾ ਪੂਰੀ ਸਪੋਰਟ ਤੇ ਪੂਰੀ ਮਤਲਬ ਕਿ ਸਮਰਥਨ ਆਪਣਾ ਵੱਡੇ ਪੱਧਰ ਤੇ।
ਐ ਚੜ੍ਹਦੀ ਕਲਾ ਬਾਬੇ ਦੀ ਕੇ ਮਹਾਂਪੁਰਸ਼ਾਂ ਹਾਂ।
ਕਿਰਪਾ ਕਿਰਪਾ। ਅਸੀਂ ਵੀ ਉਹ ਮਤਲਬ ਭੈਣ ਭਰਾ ਨੂੰ ਅਪੀਲ ਕਰਦੇ ਹਾਂ ਜਿਹੜਾ ਰਾਤ ਨੂੰ ਚੈਨਲ ਵੇਖਣਾ ਸਾਰਿਆਂ ਨੂੰ ਜੀ।
ਹਾਂਜੀ
ਵੇਖੋ ਜੀ, ਇਹ ਨਹੀਂ ਖਡੂਰ ਸਾਹਿਬ ਹਲਕੇ ਵਾਲਿਆਂ ਨੂੰ ਬੇਨਤੀ ਆ ਵੀ ਮਹਾਰਾਜ ਦੀ ਕਿਰਪਾ ਨਾਲ ਭਾਈ ਸਾਹਿਬ ਨੂੰ ਮੌਕਾ ਦੇਈਏ, ਆਪਾਂ ਤਗੜੇ ਹੋ ਗਏ, ਵੱਧ ਤੋਂ ਵੱਧ ਵੋਟਾਂ ਪਾਈਏ, ਤਗੜੇ ਹੋ ਗਏ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹਨਾਂ ਨੂੰ ਬਾਹਰ ਲੈ ਗਏ ਜੀ।
ਲਓ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ
ਨਾਲੇ ਭਾਜੀ ਹੁਣ ਸਮਾਂ ਵਾ ਆਉਣ ਦਾ, ਮਹਾਰਾਜ ਨੇ ਕੀਤੀ ਕਿਰਪਾ, ਆਪ ਛੇਵੇਂ ਪਾਤਸ਼ਾਹ ਨੇ ਬਾਂਹ ਫੜੀ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਉਣਾ ਹੀ ਆਉਣਾ ਹੁਣ ਵੀਰ ਨੇ ਬਾਹਰ।
ਬਿਲਕੁਲ ਜੀ। ਨਹੀਂ ਨਹੀਂ, ਪੂਰਾ ਜ਼ੋਰ ਲਾ ਦਈਏ ਕਿ ਬਿਲਕੁਲ ਬਿਲਕੁਲ, ਹਾਂ
ਕੋਈ ਮਾੜਾ ਕੰਮ ਨਹੀਂ ਜੀ ਉਹਨੇ ਕੀਤਾ, ਵਧੀਆ ਕੰਮ ਕੀਤਾ ਸੀ। ਸਰਕਾਰਾਂ ਨੇ ਅੰਦਰ ਦੇ ਦਿੱਤਾ, ਚਲੋ ਹੁਣ ਪਾਤਸ਼ਾਹ ਨੇ ਸਮਾਂ ਆ ਗਿਆ, ਬਾਹਰ ਲੈ ਆਉਣਾ।
ਬਿਲਕੁਲ ਜੀ, ਬਿਲਕੁਲ।
ਚੜ੍ਹਦੀ ਕਲਾ ਕਰ ਦੇਣੀ ਬਾਬਾ ਬੁੱਢਾ ਸਾਹਿਬ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਨੇ।
ਬਿਲਕੁਲ, ਮਾਲਕ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ ਦੇਣੀ ਹੈ ਜੀ।
ਬੜੀ ਬੜੀ ਹਾਂਜੀ ਬਖਸ਼ ਨਹੀਂ।
ਹਾਂ, ਤਗੜੇ ਹੋ ਗਏ ਆ, ਜ਼ੋਰ
ਤੇ
ਹਾਂਜੀ,
ਲਾਉਣ ਸਾਰੇ ਵੀਰ ਭੈਣ ਭਰਾ ਆ, ਜਿੰਨਾ ਵੀ ਹੁੰਦਾ ਨਾ ਸੰਜੋਗ, ਅਸੀਂ ਤੇ ਹੱਥ ਜੋੜ ਕੇ ਆਂਦੇ ਆ ਵੀ ਭਰਾਓ
ਨਾ
ਇਹ ਆਪ ਜਿੱਥੇ ਵੀ ਜਾਈਦਾ ਉੱਥੇ ਇਹੋ ਆਖੀਦਾ ਵੀ ਭਾਈ ਸਾਹਿਬ ਨੂੰ ਕਰੀਏ।
ਐ ਤਗੜੇ ਹੋ ਗਏ ਆਪਾਂ ਨਾ ਸਾਥ ਦੇਣਾ ਵਾ।
ਹਾਂਜੀ
ਹਾਂ,
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਵੱਧ ਤੋਂ ਵੱਧ ਸਪੋਰਟ ਕਰਨੀ ਆ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਸਾਹਿਬ ਉਹਨਾਂ ਨੂੰ ਬੜੀ ਵੱਡੀ ਲੀਡ ਦੇ ਨਾਲ ਆਪਾਂ
ਹਾਂ ਹਾਂਜੀ, ਇਹ ਤਾਂ
ਬੜੀ ਵੱਡੀ
ਜਿਤਾਉਣਾ।
ਹਾਂਜੀ
ਲੀਡ ਤੇਰੀ ਬੜੀ ਵੱਡੀ ਤੇ ਇੱਕ ਰਾਤ ਤੇ ਅਸੀਂ ਹੋਰ ਆਫਰ ਲਾ ਦੇਣਾ।
ਹਾਂ ਆਹ
ਅਸੀਂ ਜਿੱਦਣ ਮਤਲਬ ਕਿ ਭਾਈ ਸਾਹਿਬ ਜਿੱਤ ਕੇ ਆ ਗਏ ਨਾ, ਇਹ ਉਧਰ ਅਸੀਂ ਮਈਆਂ ਜੋ 1 ਰੁਪਈਆ ਨਫਾ ਨਹੀਂ ਲੈਣਾ।
ਹਾਂਜੀ, ਆ ਬਿਲਕੁਲ ਇਹ ਜਾਇਜ਼ ਪੜਤੇ।
ਸਤਨਾਮ ਸੁਣ ਮੈਂ ਆਖਿਆ 1 ਰੁਪਈਆ ਨਹੀਂ, ਉਹਨਾਂ ਦੀਆਂ ਦੇਣੀਆਂ,
ਜਿੱਦਾਂ ਲਈਆਂ ਉੱਦਾਂ ਵੇਚਣੀਆਂ ਜੀ, ਉਸੇ ਹਿਸਾਬ ਦੇ ਮਾਲ ਵੇਚਣਾ ਜੀ।
ਲਓ ਜੀ,
ਫਰੀ ਸੇਵਾ ਕਰਨੀ ਹੈ। ਇਹ ਵੀ ਗੱਲ ਪੱਕੀ ਆਈ ਆਖ ਦਿੱਤੀ ਵਾਲੇ ਨਾ ਵੀ
ਹਾਂਜੀ,
ਬਿਲਕੁਲ।
ਮਹਾਰਾਜ ਕਿਰਪਾ ਕਰਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ,
ਕਮਾਈ ਨਹੀਂ ਕਰਨੀ। ਆਹ
ਆਹ
ਤੇ ਅਸੀਂ ਉਸੇ ਵੇਲੇ ਅਸੀਂ ਮਾਲ ਜਿੰਨਾ ਹੋਏ 10 ਪਾਈਏ 12 ਮਈਆਂ, ਅਸੀਂ 1 ਰੁਪਈਆ ਨਫਾ
ਨਫਾ।
ਲਓ ਦੋਸਤੋ, ਪੂਰਾ ਦਿਲੋਂ ਸਮਰਥਨ ਆ, ਪੂਰੀ ਦਿਲੋਂ ਸਪੋਰਟ ਕਰਦੇ ਪਏ ਨੇ ਵੀਰ ਹੋਣੀ।
ਹਾਂਜੀ
ਦਿਲੋਂ।
ਤੇ ਇੱਧਰ ਪ੍ਰਤਾਪ ਸਿੰਘ ਵੀਰ ਨੇ ਬਿਲਕੁਲ ਜਿਹੜਾ ਇੱਕ ਝੰਡਾ ਚੱਕਿਆ, ਫਲੈਗ ਚੱਕਿਆ, ਮਾਈਕ ਆ, ਚੋਣ ਨਿਸ਼ਾਨ ਜਿਹੜਾ ਮਾਈਕ ਆ, ਮੇਰਾ ਵੀਰ ਪੂਰਾ ਧਿਆਨ ਰੱਖਿਓ, ਠੀਕ ਆ ਜੀ। ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਹਲਕਾ ਖਡੂਰ ਤੋਂ, ਠੀਕ ਆ ਜੀ, ਆਜ਼ਾਦ ਉਮੀਦਵਾਰ ਵਜੋਂ ਜਿਹੜੀ ਚੋਣ ਲੜਦੇ ਪਏ ਆ, ਤਾਂ ਪੂਰਾ ਸਮਰਥਨ ਦੇਣਾ, ਵੱਧ ਤੋਂ ਵੱਧ ਵੋਟ ਪਾਉਣੀ ਹੈ।
ਅਸੀਂ ਇਹਨੂੰ ਨਾ ਕੈਰੋਂ ਹਲਕੇ ਦੇ ਵਿੱਚੋਂ ਬਹੁਤ ਲੰਮੀ ਲੀਡ ਤੇ ਜਿਤਾਵਾਂਗੇ ਜੀ, ਬਿਲਕੁਲ।
ਬਿਲਕੁਲ ਜੀ, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਮਹਾਰਾਜ ਛੇਵੇਂ ਪਾਤਸ਼ਾਹ ਦੀ ਮਿਹਰ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂ
ਲਓ ਦੋਸਤੋ, ਹਰ ਕਬੀਰ ਦਾ ਫਰਜ਼ ਬਣਦਾ ਭਾਈ ਸਾਹਿਬ ਉਹਨਾਂ ਦੇ ਨਾਲ ਖੜੀਏ, ਮੌਕਾ ਮਿਲਿਆ, ਬਿਲਕੁਲ ਠੀਕ ਹੈ ਜੀ।
ਹਾਂਜੀ
ਕੱਲ ਨੂੰ ਕੋਈ ਸਿੱਖੀ ਦੀ ਬਾਤ ਪਾਊਗਾ ਤਾਂ ਗੱਲ ਕਰੂਗਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਸਿੱਖ ਇਤਿਹਾਸ ਬਦਲੇ ਕਰਨਾ ਹੈ ਜੀ ਆਪਾਂ ਕਿਤੇ, ਚਲੋ ਆਪਾਂ ਇਹ
ਬਿਲਕੁਲ ਜੀ, ਬਿਲਕੁਲ। ਤੇ ਜੋ ਆਪਣਾ ਫਰਜ਼ ਬਣਦਾ, ਬਸ ਇੱਕ ਵੋਟ ਜਿਹੜੀ ਆਪਣੀ ਕੀਮਤੀ ਹੈ ਪਾ ਕੇ।
ਹਾਂ ਸਿੱਖੀ ਦਾ ਕਰਕੇ ਵੋਟ ਆਪਾਂ ਨੂੰ ਬਿਲਕੁਲ ਚਾਹੀਦੀ ਆ ਜੀ ਕੋਈ।
ਅਰੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਆ, ਬੇਨਤੀ ਆ ਕਿ ਸਾਰਿਆਂ ਨੂੰ ਚਾਹੀਦਾ ਸਮਰਥਨ ਕਰਨਾ ਜੀ।
ਹਾਂ ਬਸ ਜੀ ਬਸ।
ਬਿਲਕੁਲ ਜੀ, ਬਿਲਕੁਲ
ਹਾਂਜੀ,
ਹਾਂ
ਬਿਲਕੁਲ ਬਿਲਕੁਲ। ਫਰਜ਼ ਬਣਦਾ ਆਪਣਾ ਜੀ, ਫਰਜ਼ ਬਣਦਾ ਬਿਲਕੁਲ।
ਫਰਜ਼ ਬਣਦਾ ਜੀ। ਹਾਂਜੀ
ਤੇ ਅੱਛਾ ਵੀਰ ਸਤਨਾਮ, ਨਾਲ ਦੀ ਨਾਲ ਆਪਾਂ ਜਿਹੜੇ ਐਨੀਮਲ ਆਪਣੇ ਲਿਆਂਦੇ ਉਹ ਵੀ ਦਿਖਾਈਏ, ਠੀਕ ਆ ਜੀ।
ਹਾਂਜੀ, ਆਪਣੇ ਵੀਰ ਜੀ ਹੁਣ ਇਸ ਟਾਈਮ ਤੇ 4 ਵਹਿੜਾਂ ਜੀ, ਤਿੰਨ ਤੇ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣਾ ਤੇ ਇੱਕ ਆਪਣੇ ਕੋਲ ਮੱਝ ਆ ਤੋਕੜ ਗੱਭਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹਨੂੰ ਕਰ, ਇਹਨੂੰ ਫੜ
ਲਓ ਦੋਸਤੋ, ਅੱਜ 4 ਵੈੜਾਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੱਜਰੀ ਸੂਈਆਂ ਨੇ ਤੇ ਇੱਕ ਤੋਕੜ ਗੱਭਣ ਵੈੜ ਹੈਗੀ ਆ, ਠੀਕ ਹੈ ਜੀ।
ਓਏ।
ਸੋ ਤੋਕੜ ਗੱਭਣ ਵੈੜ ਆ ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਾਂਗੇ ਇੱਕ ਮੱਝ, ਠੀਕ ਹੈ ਜੀ। ਮੱਝ ਬਣੀ ਵੀ ਆ, ਕਿੰਨੇ ਸਮੇਂ ਦੀ ਅੱਗੇ ਦੋਸਤੋ ਬਣੀ ਆ, ਕਿੰਨਾ ਮਿਲਕ ਆ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ।
ਤੇ ਅੱਛਾ ਵੀਰ ਸਤਨਾਮ, ਜਿੱਦਾਂ ਕਿ 4 ਵਹਿੜਾਂ ਆਪਣੇ ਕੋਲ ਤੇ ਇੱਕ ਮੱਝ, 5 ਨਗ ਨੇ ਅੱਜ ਟੋਟਲ।
ਹਾਂਜੀ, ਨਾਗ ਤੇ ਮਹਾਰਾਜ ਦੀ ਕਿਰਪਾ ਜੀ, ਕੱਲ ਨੂੰ ਤੁਹਾਨੂੰ ਬੇਨਤੀਆਂ ਕਰਦੇ ਤੁਸੀਂ ਆਏ ਨਹੀਂ ਗੇ, ਅੱਜ ਹੀ ਹੁਣ ਲੇਟ ਹੋ ਗਿਆ ਜੀ।
ਆ ਠੀਕ ਆ ਜੀ, ਹਾਂਜੀ ਹਾਂਜੀ,
ਕੱਲ ਮਾਰ
ਪਸ਼ੂ ਵੀਰ ਜੀ ਕੱਲ ਵੀ ਦੋ ਵੇਖ ਗਏ, ਤਿੰਨ ਤੁਹਾਡੇ ਸਾਹਮਣੇ ਮਾਰ ਗਿਆ ਜੀ।
ਆ ਬਿਲਕੁਲ ਬਿਲਕੁਲ ਇਸੇ ਤਰ੍ਹਾਂ।
ਹਾਂਜੀ, ਦੋ ਮਹੀਆਂ ਤੇ ਇੱਕ ਵੈੜ ਵੇਖੀ ਹੋਣੀ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਅੱਛਾ ਵੀਰ ਸਤਨਾਮ, ਸ਼ੁਰੂਆਤ ਆਪਾਂ ਇਧਰੋਂ ਕਰ ਲਈਏ ਜੀ, ਠੀਕ ਆ।
ਇਧਰੋਂ ਕਰ ਲੈਂਦੇ ਆ ਜੀ। ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ, ਸ਼ੁਰੂਆਤ ਪਹਿਲੇ ਨੰਬਰ ਤੋਂ ਦੋਸਤੋ ਇਧਰੋਂ ਕਰ ਲੈਂਦੇ ਆ। ਤੇ ਅੱਛਾ ਵੀਰ ਸਤਨਾਮ, ਇਹਦਾ ਸੂਆ ਦੱਸ ਦੇ ਇੱਕ ਤੇ ਸਮਾਂ ਦੱਸ ਦੇ, ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਵੀਰ ਜੀ HF jersey ਵੱਛੀ ਆ ਜੀ।
ਓਕੇ,
ਹਾਂਜੀ, ਸੂਈ ਨੂੰ ਕੋਈ 10-12 ਦਿਨ ਹੋ ਗਏ ਜੀ, ਵੱਛਾ ਦੇ ਮਗਰ ਜੀ।
ਲਓ ਜੀ, ਲਓ ਦੋਸਤੋ, 10-12 ਦਿਨਾਂ ਦੀ ਸੂਈ ਆ ਤੇ ਸੂਆ ਦੂਜਾ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਮਗਰ ਬੱਚਾ।
ਹਾਂਜੀ, ਦੂਜਾ ਸੂਆ। ਹਾਂਜੀ,
ਅੱਛਾ, 10-12 ਦਿਨਾਂ ਦੀ ਸੂਈ ਹੈ ਵੀਰ ਸਤਨਾਮ, ਦੁੱਧ ਕਿੰਨੇ ਕੁ ਤੇ ਆ ਗਈ ਹੈ?
ਦੁੱਧ ਵੀਰ ਜੀ ਕੋਈ ਐ ਟਾਈਮ 20 ਕਿਲੋ ਆ ਜੀ।
20 ਕਿਲੋ ਆ।
ਹਾਂਜੀ
ਲਓ ਦੋਸਤੋ, 20 ਕਿਲੋ ਦੁੱਧ ਤੇ ਹੁਣ ਚੱਲ ਰਹੀ ਆ। ਹਾਈਟ ਕੱਦ ਮੀਡੀਅਮ ਦੇ ਵਿੱਚ, ਸੋ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਵੇਖੋ ਜੀ, ਠੀਕ ਆ। ਵੱਡੇ ਲੇਵੇ ਦੇ ਵਿੱਚ ਆ, ਸੋ ਪੰਡਾਂ ਪਾਈ ਖੜੀ ਆ ਕਰਮਾਂ ਵਾਲੀ ਤੇ 20 ਲੀਟਰ ਮਿਲਕ ਕਪੈਸਿਟੀ ਇਸ ਵਕਤ ਇਹਦੇ ਥੱਲੇ ਹਾਜ਼ਰ। ਬੱਚਾ ਮਗਰ ਇਹਦੇ 12 ਦਿਨਾਂ ਦੀ ਸੂਈ ਆ। ਤੇ ਵੀਰ ਸਤਨਾਮ, ਚੋਣ ਜਾਣ ਦੀ ਦੱਸੋ ਇੱਕ ਵਾਰੀ।
ਵੀਰ ਜੀ, ਗੱਲਾਂ ਹੀ ਛੱਡ ਦੋਗੇ, ਮੋਟਰ ਹੀ ਚੱਲ ਪੈਂਦੀ ਆ।
ਲਓ ਜੀ,
ਥਣ ਵੇਖੋ ਕਿੰਨਾ ਸੋਹਣਾ ਲੱਗਾ, ਚਾਰੇ ਥਣ, ਕੋਈ ਹੋਰ ਨਹੀਂ ਜੀ।
ਸੋ ਗਾਇਬ ਗੂਬ ਜਿਹੜਾ ਦੋਸਤੋ ਆਪਸੀ ਥਣਾਂ ਦਾ ਬਹੁਤ ਸੋਹਣਾ, ਪੂਰੇ ਮਰਲੇ ਦੀਆਂ ਮਰਲੇ ਵੰਡਾਂ ਤੇ ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ ਆ, ਠੀਕ ਹੈ ਜੀ। ਆ ਲਓ। ਅੱਛਾ ਵੀਰ ਸਤਨਾਮ, ਜਿਹੜਾ ਹੁਣ ਬਿਲਕੁਲ ਆਪਾਂ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਲੈਂਦੇ ਆ ਵੀ ਜਿਹੜਾ 20 ਕਿਲੋ ਆਪਾਂ ਚਵਾ ਦਾਂਗੇ।
ਹਾਂਜੀ, 20 ਕਿਲੋ ਚਵਾ ਦਾਂਗੇ ਜੀ।
ਠੀਕ ਹੈ ਜੀ। ਲਓ ਦੋਸਤੋ,
ਹਾਂਜੀ, ਆਪਣੇ ਕੋਲ ਵੀਰ ਜੀ ਹਲੇ ਰਾਤ ਹੀ ਆਈ ਕਰਮਾਂ ਵਾਲੀ, 2 ਦਿਨ ਵੱਧ ਜਾਣਾ, ਦਿਹਾੜਾ ਨਾਲ ਖਾ ਕੇ ਤੁਹਾਨੂੰ ਪਤਾ ਫਰਕ ਪੈ ਜਾਂਦਾ।
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਥਣ ਭਾਂਡੇ ਵੱਡੇ ਵਿੱਚ ਆ, ਵੱਡਾ ਹਵਾਨਾ ਲੇਵਾ, ਹਾਈਟ ਮੀਡੀਅਮ ਤੇ ਕ੍ਰੋਸ ਅੰਗ ਦੇ ਵਿੱਚ। ਤੇ ਵੀਰ ਸਤਨਾਮ, ਕੀ ਕਰਾਂਗੇ ਮੁੱਲ ਇਹਦਾ?
ਹਾਂ, ਮੁੱਲ ਵੀਰ ਜੀ ਵੱਛੀ ਕੋ ਜਿੰਨੀ ਮਤਲਬ ਲੇਵਾ ਲੂਆ ਲੱਗਾ ਦੁੱਧ ਹੈ ਜੀ, ਭਾਵੇਂ 75 ਹੀ ਕਰ ਲਈਏ, ਤੁਹਾਨੂੰ ਪਤਾ ਵੀ ਆਪਾਂ ਉਹ ਕੰਮ ਨਹੀਂ ਕਰਦੇ।
ਹਾਂਜੀ, ਆ ਹਾਂਜੀ,
ਆਪਾਂ ਮੁੱਲ ਵੱਛੀ ਦਾ ਕਰਦੇ ਹਾਂ 67,000 ਰੁਪਈਆ, 65,000 ਦੀ ਦੇ ਦਾਂਗੇ।
ਅੱਛਾ ਜੀ, 65,000 ਦੀ।
ਹਾਂਜੀ, ਆਪਾਂ ਜ਼ਿਆਦਾ ਨਹੀਂ ਕੋਈ ਮਤਲਬ ਕਰਨਾ।
ਲਓ ਜੀ,
ਬਿਲਕੁਲ ਦੇਣ ਵਾਲੀ ਗੱਲ ਆ ਭਾਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਵੱਛੀ ਵੀਰ ਜੀ ਭਾਵੇਂ 70 ਦੀ ਵੇਚ ਲਈ, 72 ਦੀ ਵੇਚ ਲਈ, ਪਰ ਨਹੀਂ, ਜੇ ਸਾਰਾ ਮਾਲ ਲਿਆ ਮਹਾਰਾਜ ਦੀ ਕਿਰਪਾ ਨਾਲ ਰੋਜ਼ ਮਾਲ ਵੇਚਣਾ ਵਾ, ਪਤਲੀ ਕਮਾਈ ਨਾਲ ਮਾਲ ਦੇਣਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਹਾਂਜੀ
ਲਓ ਵੀ ਵੀਰ ਸਤਨਾਮ, ਵੱਡੇ ਪੱਧਰ ਤੇ ਲੰਗਰ ਵੀ ਲੱਗਣੇ ਆ, ਛਬੀਲਾਂ ਵੀ ਲੱਗਣੀਆਂ ਨੇ, ਤੇ ਸੱਚੇ ਪਾਤਸ਼ਾਹ ਦੀ ਮਿਹਰ ਹੋ ਜੇ।
ਹਾਂਜੀ, ਸਾਰਾ ਕੁਛ ਸਾਰਾ ਕੁਛ ਮੇਰੇ। ਹਾਂ
ਤੇ ਬਾਕੀ ਮਾਲ ਆਪਾਂ ਦੇਣਾ ਪੂਰਾ ਜਾਇਜ਼ ਰੇਟਾਂ ਤੇ, ਠੀਕ ਹੈ ਜੀ।
ਬਿਲਕੁਲ ਵੀਰ ਜੀ, ਵੇਖੋ ਮਹਾਰਾਜ ਦੀ ਕਿਰਪਾ।
ਇਹ ਵੀ ਇੱਕ ਹਿੱਸਾ ਹੀ ਪੈਣਾ ਆਪਣਾ।
ਬਿਲਕੁਲ ਭਾ
ਹਾਂਜੀ ਹਾਂਜੀ, ਹਿੱਸੇ ਦਾ ਕੰਮ
ਤੇ ਲਓ ਵੀ ਦੋਸਤੋ, ਰੇਟ ਤੁਹਾਨੂੰ ਦੱਸਤਾ, ਬਾਕੀ ਵਿੱਚੋਂ ਛੋੜ ਛੱਪੇ ਹੋ ਜਾਣਗੇ, ਮਾਨਤਾਨ ਖੁੱਲੇ ਹੋ ਜਾਣਗੇ। ਲੈ ਵੀ ਵੀਰ ਸਤਨਾਮ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਗਈ ਆਪਣੇ ਕੋਲ ਪਹਿਲਣ ਨੇ।
ਵੀਰ ਜੀ ਪਹਿਲਾ ਸੂਆ ਜੀ। ਹਾਂਜੀ, ਹੁਣੇ ਸੂਈ ਇਹਨੂੰ ਅੱਧਾ ਪੌਣਾ ਘੰਟਾ ਹੋਇਆ ਜੀ।
ਲਓ ਵੀ ਦੋਸਤੋ, ਅੱਧਾ ਪੌਣਾ ਘੰਟਾ ਹੋਇਆ, ਵੈੜ ਤੁਸੀਂ ਵੇਖੋ, ਕੱਦ ਕਾਠੀ ਵੇਖੋ, ਪੂਰਾ ਉੱਚਾ, ਨਿੱਗਰ ਨੂਗਰ ਪੂਰੀ ਆ, ਠੀਕ ਆ ਜੀ।
ਵੇਖੋ ਠੰਡੀ ਬੜੀ ਵੇਖੋ।
ਤੇ HF ਤੇ ਕੋਈ ਸਾਹੀਵਾਲ ਦਾ ਥੋੜਾ ਜਿਹਾ ਵਿੱਚ ਕ੍ਰੋਸ, ਕੱਦ ਕਾਠ ਬਹੁਤ ਸੋਹਣਾ ਵੈੜ ਦਾ।
ਹਾਂਜੀ, 6 ਦੰਦ ਜੀ।
ਤੇ ਜੰਮੀ ਪਲੀ ਤੁਸੀਂ ਆਪ ਹੀ ਦੇਖ ਲਓ, ਵੈਸੇ ਸੂਈ ਆ, ਸੂਸ ਪਾਉਣ ਤੋਂ ਬਾਅਦ ਵੀ ਉਸੇ ਤਰ੍ਹਾਂ ਕਰਮ ਵਾਲੀ ਪੂਰੀ ਭਾਰੇ ਪਿੰਡੇ ਦੇ ਵਿੱਚ ਨਿੱਗਰ ਪੂਰੀ। ਬੱਚਾ
ਲੇਵਾ ਪੂਰਾ ਵੇਖੋ ਨਿੱਗਰ ਵੱਛੀ ਦਾ ਪੱਟਾਂ ਦੇ ਵਿੱਚ, ਇਹਦੇ ਮਗਰ ਵੱਛੀ ਆ ਜੀ।
ਮਗਰ ਤੇ ਬੱਚਾ ਸੀਗਾ ਜੀ, ਵੱਛੀ ਆ ਗਈ ਆ।
ਹਾਂਜੀ,
ਲਓ ਜੀ, ਮਗਰ ਵੱਛੀ ਆ, ਮੂੰਹੋਂ ਛਿੱਗੀ ਆ, 6 ਦੰਦ ਤੇ ਪਹਿਲਾ ਪਲੂਣ, ਪਹਿਲਾ ਸੂਆ ਦੋਸਤੋ ਇਹ ਵੱਛੀ ਸੂਈ ਆ, ਠੀਕ ਆ। ਸੋ ਸੋਹਣੇ ਕੱਦ ਕਾਠ ਦੇ ਵਿੱਚ, ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਪੂਰੇ ਵੱਡੇ ਕੱਦ ਕਾਠ ਦੀ ਆ। ਵੇਖੋ ਥਣ ਸੋਹਣੀ ਕਰਮਾਂ ਨੇ ਬਹੁਤ ਮੁੱਠੀ ਵਾਲਾ ਬਣਾਇਆ ਜੀ।
ਲਓ ਜੀ, ਠੀਕ ਆ।
ਲਓ ਦੋਸਤੋ, ਠੀਕ ਆ ਜੀ, ਹੱਥੀ ਚਵਾਈ ਦਾ ਥਣ ਆ ਦੋਸਤੋ, ਮੁੱਠੀ ਥਣ ਆ, ਬਹੁਤ ਖੂਬਸੂਰਤ ਕੁਆਲਿਟੀ ਥਣ ਦੀ। ਆਹ ਬੱਚਾ ਮਗਰ ਆ ਗਿਆ ਬੱਚੀ, ਹਜੇ ਜੇਰ ਜੂਰ ਪੈਣੀ ਬਾਕੀ ਹੈ ਨਾ।
ਹਾਂਜੀ, ਵੱਛੀ ਹੈ ਜੀ। ਹਾਂਜੀ, ਜੇਰ ਪੈਣ ਵਾਲੀ ਆ।
ਲਓ ਜੀ, ਸੋ ਜੇਰ ਪੈਣੀ ਹਜੇ ਦੋਸਤੋ ਬਾਕੀ ਆ,
ਹਾਲੇ ਥੋੜਾ ਜਿਹਾ ਅੱਧਾ ਪੌਣਾ ਘੰਟਾ ਸੂਈ।
ਬਸ ਸਮਾਂ ਹੀ ਥੋੜਾ ਹੋਇਆ ਹਜੇ।
ਹਾਂਜੀ,
ਅੱਛਾ ਵੀਰ ਸਤਨਾਮ, ਇਹ ਅੱਜ ਆਪਾਂ ਕਿੰਨੇ ਕੁ ਦੀ ਦੇ ਦਈਏ? ਬਿਲਕੁਲ
ਮੁੱਲ ਵੀਰ ਜੀ ਵੱਛੀ ਵੱਡੀ ਵੱਡੀ ਭਾਵੇਂ 60 62 ਹੀ ਕਰ ਲਈਏ ਜੀ, ਤੇ ਆਪਾਂ ਮੁੱਲ ਕਰਦੇ ਵੱਛੀ ਦਾ 57,000 ਰੁਪਈਆ, 55,000 ਦੀ ਦੇ ਦਾਂਗੇ।
ਆ ਹਾਂਜੀ 55 ਦੀ, ਠੀਕ ਹੈ ਜੀ।
ਹਾਂਜੀ, ਹੋਰ ਕਰ ਦਾਂਗੇ ਛੋਟ ਛਾਟ ਥੋੜੀ ਬਹੁਤੀ ਕਰਦਾ।
ਲਓ ਦੋਸਤੋ, 57,000 ਡਿਮਾਂਡ ਤੇ 55,000 ਦੀ ਲੈ ਦੇ ਆ, ਤੇ 55,000 ਦੇ ਵਿੱਚੋਂ ਵੀ ਛੋੜ ਛੱਪਾ ਹੋ ਜਾਊਗਾ। ਸੋ ਇੱਕ ਵਾਰੀ ਤੁਸੀਂ ਉਲਟ ਬਹਿਣੀ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਥਣ ਦੇ ਬਾਅਦ ਦਿਖਾ ਰਿਹਾ, ਬਿਲਕੁਲ ਥਣ ਵੇਖੋ ਦੋਸਤੋ ਕਿਹੋ ਜਿਹਾ ਲੱਗਾ ਕਰਮਾਂ ਵਾਲੀ ਨੂੰ, ਹੱਥੀ ਚਵਾਈ ਵਾਲਾ, ਠੀਕ ਆ ਜੀ।
ਪੂਰਾ ਫਿਕਸ ਚੱਡਾ ਕਰਮ ਵਾਲੀ ਦਾ।
ਰੁੱਗ ਰੁੱਗ ਥਣ, ਬਹੁਤ ਖੂਬਸੂਰਤ, 55,000 ਦੀ ਮਿਲ ਜੂਗੀ, ਤਾਜ਼ੀ ਸੂਈ ਸਵਾਈ ਆ, ਮਗਰ ਬੱਚੀ ਆ।
ਹਾਂਜੀ,
ਲੈ ਵੀ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜਾ ਆਹ ਰੰਗ ਪ੍ਰਿੰਟ ਦੇ ਵਿੱਚ ਬਹੁਤ ਖੂਬਸੂਰਤ ਵੈੜ ਖੜੀ ਆ,
ਇਹ ਵੀਰ ਜੀ 2 ਦੰਦ ਵੱਛੀ ਸੂਈ ਹੈ ਜੀ, ਰਾਤ ਦੀ ਸੂਈ ਆਪਣੇ ਕੋਲ।
ਇਹ ਵੀ ਰਾਤ ਹੀ ਸੂਈ ਆ, ਮਗਰ ਬੱਚਾ।
ਹਾਂਜੀ, ਵੱਛਾ ਦੇ ਮਗਰ। ਹਾਂਜੀ, ਠੰਡੀ ਠੁੰਡੀ ਇਹ ਵੀ ਕਰਮ ਵਾਲੀ ਬਹੁਤ ਨਿਕਲੀ, ਭਾਵੇਂ ਵੰਗਾ ਵਾਲਾ ਬਹੁਤ ਇਦਾਂ ਧਾਰਾ ਮਾਰੀ ਹੋਈ ਡੀਸੀ।
ਲਓ ਵੀ, ਠੀਕ ਆ। ਅੱਛਾ ਅੱਛਾ ਜੀ, ਅੱਛਾ ਇਹ ਸੂਆ ਦੂਜਾ ਜੀ, ਪਹਿਲਣ ਪਹਿਲਣ
ਆ ਵੇਖੋ ਨਾ ਜੀ, ਪਹਿਲਾਂ 2 ਦੰਦ। ਹਾਂ,
ਦਿਖਾ
ਦੋਂਦੀ ਹੈ ਮੂੰਹ।
ਪਿਓਰ।
ਲਓ ਜੀ, ਸੋ ਦੋਂਦੀ ਬੱਚੀ ਦੋਸਤੋ ਵੇਖੋ, ਆਹ ਵੇਖੋ ਜੀ, ਠੀਕ ਆ ਜੀ। ਤਾਂ ਪਿਓਰ ਬਿਲਕੁਲ ਆ ਵੇਖੋ ਜੀ, ਪਿਓਰ ਦੰਦ ਹੈ, ਓਰੀਜਨਲ ਜਿਹੜੀ ਹੈ ਦੋਂਦੀ ਬੱਚੀ।
ਹਾਂ, 6 ਦੰਦ ਦੁੱਧ ਵਾਲੇ ਹੋਤੇ ਆ ਜੀ।
ਲੈ ਵੀ ਹੈਂ,
ਲੈ
ਬਹੁਤ ਖੂਬਸੂਰਤ ਕੁਆਲਿਟੀ ਆ। ਇਹ ਰਾਤ ਦੋਸਤੋ ਸੂਈ ਆ, ਮਗਰ ਇਹਦੇ ਬੱਚਾ, ਆਹ ਮੇਲ ਕਾਫ ਆ, ਠੀਕ ਆ ਜੀ, ਆਹ ਬੱਚਾ, ਠੀਕ ਆ ਜੀ। ਸੋ ਚੱਡਾ ਜਿਹੜਾ ਦੋਸਤੋ ਹਵਾਨਾ ਬਿਲਕੁਲ ਫਿਕਸ, ਮੁੱਠੀ ਥਣ। ਸੋ ਰੰਗ ਪ੍ਰਿੰਟ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਖੂਬਸੂਰਤ ਆ, ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ ਜੀ। ਉੱਪਰੋਂ ਸਾਰੀ ਬਲੈਕ ਆ ਤੇ ਬਿਲਕੁਲ ਪੇਟ ਵਾਲੇ ਪਾਸਿਓਂ ਥੱਲਿਓਂ ਵਾਈਟ ਰੰਗ ਦੇ ਵਿੱਚ ਆ, ਤੇ ਬਿਲਕੁਲ ਮੁੱਠੀ ਥਣ ਆ ਦੇਖੋ, ਠੀਕ ਹੈ ਜੀ।
ਜੋ ਆਪ ਸਮਾਨ ਬਹੁਤ ਸੋਹਣਾ ਨਿਕਲਿਆ,
ਕੋਈ ਗੱਲ ਨਹੀਂ, ਕੋਈ ਗੱਲ ਨੀ। ਸੋ ਮੁੱਠੀ ਥਣ ਆ, ਸੋ ਚੌਂ ਥਣਾਂ ਦੀ ਵੰਡ ਵੁੰਡ ਕਾਫੀ ਸੋਹਣੀ ਆ, ਹੱਥੀ ਚਵਾਈ ਦਾ ਥਣ। ਨਾਰਮਲੀ ਪਹਿਲਾਂ ਵੱਛੀਆਂ ਨੂੰ ਦੋਸਤੋ ਕਈ ਵਾਰ ਇਹੋ ਜਿਹਾ ਥਣ ਵੇਖਣ ਦੇ ਵਿੱਚ ਨਜ਼ਰ ਨਹੀਂ ਆਉਂਦਾਗਾ, ਬਿਲਕੁਲ ਹੱਥੀ ਚਵਾਈ ਦਾ ਥਣ।
ਇਹ ਪੂਰੀ ਬਰਫ ਵਰਗੀ,
ਆ ਲਓ
ਕੋਈ ਵੰਗਾ ਨਹੀਂ ਵੀਰ ਜੀ ਪਾਉਣਾ, ਇਦਾਂ ਹੀ ਚੋ ਲੈਣੀ।
ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ, ਕੋਈ ਵੰਗਾ ਨਹੀਂ ਪਾਉਣਾ।
ਲਓ ਜੀ, ਠੀਕ ਆ ਜੀ। ਸੋ ਗਰਮੀ ਦੇ ਤੋਹਫੇ ਆ, ਠੀਕ ਆ ਜੀ, ਗਰਮੀ ਦੇ ਤੋਹਫੇ ਆ।
ਹਾਂਜੀ
ਬਹੁਤ ਖੂਬਸੂਰਤ ਵੱਛੀ ਆ, ਛੋਟੇ ਜਿਹੇ ਕੰਨ ਆ, ਬੋਦੀ ਵਾਲੀ, ਤੇ ਸਭ ਤੋਂ ਵੱਡੀ ਗੱਲ ਨਵੀਂ ਆ ਵੱਛੀ, ਕੋਈ ਵੀਰ ਲੈ ਜਾਊਗਾ 2000 ਸੂਏ ਪੀਊ, ਠੀਕ ਆ, ਤੇ ਬਹੁਤ ਵਧੀਆ।
ਹਾਂਜੀ, ਪੀਣ ਵਾਲੀ। ਹਾਂਜੀ
ਲੈ ਵੀ ਵੀਰ ਸਤਨਾਮ, ਵੱਛੀ ਵੈਸੇ ਤਾਰੀਫ ਦੇ ਯੋਗ ਆ ਪੂਰੀ ਕਰਨ ਵਾਲੀ।
ਹਾਂਜੀ, ਨਾੜਾ ਨੂੜਾ ਵੇਖੋ ਪੂਰੀਆਂ ਕਰਮਾਂ ਨਾ ਚੜੇ ਉੱਤੇ।
ਲਓ ਜੀ, ਠੀਕ ਹੈ। ਅੱਛਾ ਬੌਲਾ ਰਾਤ ਮਤਲਬ ਸੂਈ ਹੈ, ਤੜਕੇ ਬੌਲਾ ਪਹਿਲਾਂ ਚੋਇਆ ਅੱਜ?
ਰਾਤੀ ਵੀ ਜੀ ਸਾਫ ਕੀਤੀ ਵੱਛੀ, ਮਤਲਬ 2-2.5 ਕਿਲੋ ਚੋਈ।
ਅੱਛਾ ਜੀ।
ਤੇ ਸਵੇਰੇ ਮਤਲਬ 4 4.5 ਕਿਲੋ ਚੋਈ ਮੈਂ ਜੀ ਇਹਨੂੰ ਬੱਚੇ ਨੂੰ ਛੱਡ ਕੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂ, ਉਹ ਡੋਕਾ ਮਣ ਕਰ ਰਹੇ ਦੱਸ ਦੇ। ਹਾਂਜੀ,
ਤੇ ਅੱਛਾ ਵੀਰ ਸਤਨਾਮ, ਇਹ ਵੱਛੀ ਦੋਂਦੀ ਦੇ ਕਿੰਨੇ ਦੀ ਦਵਾਂਗੇ ਆਪਾਂ?
ਮੁੱਲ ਦੀ ਵੀਰ ਜੀ ਵੱਛੀ ਦਾ ਭਾਵੇਂ ਇਹਦਾ ਵੀ 60 62 ਕਰੀਏ ਜੀ, 55 ਦੀ ਵੱਛੀ ਦੇ ਦਾਂਗੇ ਆਪਾਂ ਜੀ।
ਹਾਂ, 55 ਦੀ।
ਬਿਲਕੁਲ ਜਾਇਜ਼ ਰੇਟ। ਹਾਂਜੀ, ਵੱਛੀ ਖਰੀ ਆ, ਚਲੋ ਆਪਾਂ ਕੋਈ ਨਹੀਂ ਰੋਕਣਾ, ਮਾਲ ਲਿਆ ਰੋਕਣਾ ਦੇਣਾ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੇ ਬਾਹਰ ਤੋਰਾ ਫੇਰਾ ਕਰਕੇ ਦੇਖਣਾ ਹੁੰਦਾ, ਜਦੋਂ ਪੈਸੇ ਜੇਬ 'ਚ ਪੈ ਕੇ ਆਪਾਂ ਬਾਹਰ ਤੁਰਦੇ ਫਿਰਦੇ ਹਾਂ ਦੋਸਤੋ, ਵੱਧ ਤੋਂ ਵੱਧ ਤੁਰਿਆ ਫਿਰਿਆ ਜਾਂਦਾ।
ਹਾਂਜੀ, ਤੇ ਪੂਰੀ ਵੱਛੀ ਖਬਰਦਾਰ ਬਣੀ ਹੈ। ਚਲੋ ਮਤਲਬ ਤੁਹਾਨੂੰ ਪਤਾ ਚਵਾਈਆਂ ਚਵਾਈਆਂ ਲੱਗੀਆਂ ਵਾ, ਪੂਰੀ ਸਾਫ ਸੁਥਰੀ ਕਰਮਾ।
ਹਾਂ, ਲਓ ਜੀ, ਠੀਕ ਆ। ਤੇ ਇਹ 55,000 ਦੀ ਦੋਸਤੋ ਮਿਲ ਜੂਗੀ, ਵਿੱਚੋਂ ਛੋੜ ਛੱਪੇ ਮਾਨਤਾਨ ਹੋ ਜਾਣਗੇ। ਸੋ ਵੈੜ ਇਹ ਵੱਛੀ ਚੰਗੀ ਆ, ਠੀਕ ਆ। ਲੈ ਵੀ ਵੀਰ ਸਤਨਾਮ, ਅਗਲੀ ਜਿਹੜੀ ਆਪਣੇ ਕੋਲ ਆ ਵੱਛੀ, ਇਹ ਤੋਕੜ ਗੱਭਣ।
ਹਾਂਜੀ, ਇਹ ਜੀ 6.5 ਮਹੀਨੇ ਆਪਾਂ ਚੈੱਕ ਪਾਸ ਕਰਵਾਈ ਹੈ ਡਾਕਟਰ ਤੋਂ ਕੱਲ, ਡਾਕਟਰ ਸਾਹਿਬ ਤੋਂ।
ਅੱਛਾ ਜੀ, ਹਾਂਜੀ,
ਉੱਥੇ ਆਪਾਂ ਵੀਡੀਓ ਵੀ ਬਣਵਾਈ ਆ, ਤੇ ਜਿਹੜੇ ਕਿਸੇ ਭੈਣ ਭਰਾ ਫਿੱਟ ਆਉਂਦੀ ਹੋਊ, ਉਹ ਵੇਖਣਗੇ, ਉਹ ਵਿਖਾਣਾ, ਜੇ ਕਰਾਉਣੀ ਹੋਵੇ ਆਪਦੀ ਕਰਾ ਲੈਣ।
ਅੱਛਾ ਜੀ।
ਚੈੱਕ ਪਾਸ ਕਰਾ ਕੇ ਠੰਡਾ ਟੀਕਾ ਲਾ ਦੇ। ਇਹਦੇ ਕੋਲ 6 ਕਿਲੋ ਦੁੱਧ ਆ ਜੀ।
6 ਕਿਲੋ ਦੁੱਧ ਤੇ ਗੱਭਣ ਕਿੰਨੇ ਟਾਈਮ ਦੀ ਹੈ?
ਹਾਂਜੀ, 6.5 ਦੀ।
6.5 ਦੀ।
ਹਾਂਜੀ,
ਲਓ ਦੋਸਤੋ, 6 ਕਿਲੋ ਦੁੱਧ ਆ ਤੇ 6.5 ਮਹੀਨਿਆਂ ਦੀ ਗੱਭਣ, ਠੀਕ ਆ ਜੀ।
ਮਿਲਦੀ ਇਦਾਂ ਜੀ, ਤੇਲ ਠੰਡੀ।
ਸੋ ਥਣ ਤੁਹਾਨੂੰ ਤੁਸੀਂ ਵੇਖੋ ਕਰਮ ਵਾਲੀ ਨੂੰ, ਠੀਕ ਆ ਜੀ, ਪੂਰਾ ਹੱਥੀ ਚਵਾਈ ਮੁੱਠੀ ਥਣ ਲੱਗਾ ਤੇ ਦੋਵੇਂ ਟਾਈਮ ਮਿਲਦੀ ਆ 6.5 ਕਿਲੋ ਦੁੱਧ, 6 ਕਿਲੋ ਦੁੱਧ 6.5 ਦੀ ਗੱਭਣ।
ਹਾਂ, ਵਜਨ ਵੀ ਚੰਗਾ, 6 ਕਿਲੋ ਦੁੱਧ, 6.5 ਦੀ ਗੱਭਣ। ਹਾਂਜੀ,
ਤੇ ਅੱਗੇ ਸੂਏ ਦੂਜੇ ਤੀਜੇ ਲਈ ਗੱਭਣ ਹੋਊਗੀ?
ਗਾੜੀ ਤੀਜੇ ਸੂਣਾ ਜੀ ਇਹਨੇ।
ਤੀਜਾ ਸੂਆ।
ਹਾਂ, ਐਰਕੇ ਦੂਜੇ ਚੱਲਣੀ ਕੋਲ।
ਲੈ ਵੀਰ ਪ੍ਰਤਾਪ, ਖੋਲ ਮਾੜੀ ਜੀ ਇਹਨੂੰ। ਲਓ ਦੋਸਤੋ, ਅੱਗੇ ਤੀਜੇ ਸੂਏ ਲਈ ਗੱਭਣ ਆ ਤੇ 6.5 ਮਹੀਨਿਆਂ ਦੀ, ਠੀਕ ਆ ਜੀ। ਤੇ ਬਾਕੀ ਤੁਸੀਂ ਐਸਟੀਮੇਟ ਲਾ ਲਿਓ, ਸਮਾਂ ਵੀ ਤਕਰੀਬਨ ਸੂਣ ਦਾ ਥੋੜਾ ਰਹਿ ਗਿਆ ਤੇ ਕਰਮ ਵਾਲੀ ਨੇ ਚਾਹ ਪਾਣੀ ਵੀ ਚੰਗਾ ਬਣਵਾਈ ਜਾਣਾ।
ਇਹਨੇ ਬਣਾਈ ਆ ਨਾ, ਮਿੱਠੀ ਬੜੀ ਆ ਜੀ।
ਹਾਂ, ਤਕਰੀਬਨ ਕੋਈ 2.5 ਕੁ ਮਹੀਨੇ ਦਾ ਦੋਸਤੋ ਹਜੇ ਸਮਾਂ ਬਾਕੀ ਆ, ਠੀਕ ਆ ਜੀ। ਕਰਮ ਵਾਲੀ ਪੂਰੀ ਤਿਆਰੀ ਤੇ ਆ ਜਾਊਗੀ 2.5 ਮਹੀਨਿਆਂ ਤੱਕ, ਕੋਈ 6.5 ਮੰਥ ਹੁਣ ਗੱਭਣ।
ਚਲੋ,
ਚੈੱਕ ਪਾਸ ਆ ਆਪਣੀ ਜਿਹੜੀ ਦੋਸਤੋ, ਚੈੱਕ ਪਾਸ ਵੀਰ ਸਤਨਾਮ ਸਿੰਘ ਉਹਨਾਂ ਨੇ ਕਹਿੰਦੇ ਵੀ ਕਰਵਾਈ ਅਸੀਂ। ਅੱਗੋਂ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਆਪਦਾ ਤੁਸੀਂ ਸ਼ੱਕ ਕੋਈ ਕੱਢਣਾ ਤਾਂ ਤੁਸੀਂ ਉਹ ਜ਼ਰੂਰ ਕੱਢ ਲਿਓ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਪ੍ਰਿੰਟ ਬਿਲਕੁਲ ਬਲੈਕ ਤੇ ਵਾਈਟ ਡੱਬ, ਠੀਕ ਆ। ਸੋ ਥਣ ਲੇਵੇ ਦੀ ਪੂਰੀ ਸਾਫ਼ ਆ। ਹਾਂ,
ਸਾਹ ਵੀ ਬਹੁਤ ਠੰਡੀ ਬਹੁਤ, ਇਹ ਨਹੀਂ ਕੋਈ ਲੱਤ ਵਾਲੀ ਗੱਲ ਨਹੀਂ ਹੈਗੀ, ਜਦੋਂ ਮਰਜ਼ੀ ਚਲੋ।
ਠੀਕ ਆ ਜੀ। ਲੈ ਵੀ ਵੀਰ ਸਤਨਾਮ, ਇਹ ਕਿੱਥੋਂ ਕੁ ਤੱਕ ਫਿਰ ਹਾਂ ਆਉਂਦੀ ਆ?
ਵੇਖੋ ਜਿੱਦਾਂ ਦਾ ਵਜਨ ਵਜਨ ਉਸ ਹਿਸਾਬ ਨਾਲ ਭਾਵੇਂ 30 32 ਮੰਗ ਲਈ, ਪਰ ਆਪਾਂ ਭਾੜਾ ਵੱਛੀ ਦੇ ਦਾਂਗੇ, ਵੱਛੀ ਦੇ ਦਾਂਗੇ ਜੀ 25,000 ਦੀ।
ਹਾਂ, 25,000।
ਹਾਂਜੀ, ਉਹ ਤਰ੍ਹਾਂ ਮੈਂ
ਲਓ ਵੀ,
25 ਚੋਂ 1500 ਛੱਡ ਦਾਂਗੇ ਸਾਹਿਬ, 25 ਚੋਂ 1500 ਰੁਪਇਆ ਛੱਡ ਦਾਂਗੇ,
ਹੈ ਪ੍ਰਤਾਪ ਅੱਜ ਢਿੱਲਾ ਜਿਹਾ, ਅੱਜ ਛੋਟਾ ਫਿਰ ਉਹ ਹੋ ਨਹੀਂ ਰਹੀਆਂ।
ਦੋ ਛੱਡ ਦਾਂਗੇ।
ਛੋਟਾ ਤਾਂ ਨਹੀਂ, ਹੁਣ ਕੀ ਕਰੀ ਜਾਂਦਾ ਵਾ।
ਹਾਂ, ਕੋਈ ਨਹੀਂ ਹੁੰਦਾ, ਮਰ ਚੱਲੇ ਹੁਣ, ਦੋ ਛੱਡ ਦਾਂਗੇ ਸਾਹਿਬ।
ਹਾਂ ਹਾਂ,
ਹਾਂ,
ਠੀਕ ਆ,
27 28,000 ਦਾ ਮਾਲ ਜੇ ਤੁਸੀਂ ਸਿਆਣੇ ਜੀ, ਤੇ ਮੈਂ ਪਹਿਲਾਂ ਹੀ ਮਾਲ ਨਾਲ ਚੁੱਪ ਕੀਤਾ ਤੇ ਸਰ ਜਾਣਾ ਵਾ, ਪਰ ਮਗਰੋਂ ਆ ਕੇ ਫਿਰ ਦਾ ਮਾਰ ਗਿਆ।
ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਨਹੀਂ ਕੋਈ ਗੱਲ ਨੀ, ਚੰਗੀ ਗੱਲ ਆ ਮਹਾਰਾਜ, ਜਿੰਨਾ ਰਾਇਤ ਆਪਣਾ ਚਲਾ ਜਾਵੇ ਮਾਲ ਓਨਾ ਹੀ ਚੰਗਾ।
ਇੰਨਾ ਕੁ ਭੈਣ ਭਰਾਵਾਂ ਨੂੰ ਦੱਸ
ਆਹ ਵੇਖੋ ਵੀਰ ਜੀ, ਮੁਫਤ ਵਾਲਾ ਕੰਮ ਹੀ ਆ। ਆ ਮਗਰੋਂ ਨਾਲੇ ਦੇ ਨਾਲੇ ਕਰਮਾਂ ਦੇ ਭਾਵੇਂ ਮਹੀਨਾ ਡੂਢ ਮਹੀਨੇ ਚੋਲ।
ਮੁਫਤ ਮੁਫਤ ਵਾਲਾ ਜੀ। ਤੇ 1500 ਕਰਤਾ, ਕਿੰਨੇ ਦੀ ਰਹਿ ਗਈ? 24.5, 23.5
23.5 ਦੀ ਲੈ,
ਤੇਰੀ ਦੀ ਸਰ
ਪੂਰੇ 23 ਦੀ।
ਹੋਰ 500 ਕਢਾ ਦਾ।
ਲਓ ਵੀ 23,000 ਦੀ ਪੂਰੇ ਦੀ ਹੈ।
ਕਸਰਾ ਕੁਸਰਾ ਕੱਢ ਕੇ 6.5 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ।
6 ਕਿਲੋ ਦੁੱਧ ਇਦਾਂ ਮਿਲਦੀ ਦੋਵੇਂ ਨਾਲ ਇਦਾਂ ਹੀ।
ਫੜ ਲਓ, ਫੜ ਲਓ ਹਜੇ, ਠੀਕ ਆ ਜੀ। ਤੇ ਜਿਹੜੇ ਵੀਰ ਨੂੰ ਜਚੂ ਸੌਦਾ ਤੁਸੀਂ ਕਰਨਾ। ਅੱਗੇ ਵੀਰ ਸਤਨਾਮ ਆ, ਮੱਝ ਬੜੇ ਵੱਡੇ ਕੱਦ ਕਾਠ ਵਾਲੀ।
ਹਾਂਜੀ ਵੀਰ ਜੀ, ਇਹ ਮੈਂ ਇਹਦੇ ਕੋਲ ਨਾ ਮਤਲਬ ਦੁੱਧ ਤੇ 7 ਕਿਲੋ ਹੋਊਗਾ
ਉਦਾਂ ਹੀ ਆ ਸਰ ਲੈਤੀ ਆ।
ਆ
ਆਪਣੇ ਕੋਲ ਅੱਜ ਹੀ ਮੈਂ ਆਈ, ਆਪਾਂ 6 ਦੱਸ ਕੇ ਦਵਾਂਗੇ ਜੀ।
ਅੱਛਾ ਜੀ,
ਹਾਂਜੀ, ਤੇ ਇਹ 1.5 ਮਹੀਨੇ ਦਾ ਨਵੇਂ ਦੁੱਧ ਹੋਈ ਜੀ।
1.5 ਮਹੀਨਾ ਹੋ ਗਿਆ, ਨਿਕਲ ਵੀ ਸਕਦੀ ਹੈ।
ਹਾਂਜੀ, 1.5 ਮਹੀਨਾ ਹੋ ਗਿਆ ਜੀ। ਦੇਖੋ ਜੀ, ਨਿਕਲਣਾ ਨਿਕਲਣਾ ਵਾ, ਸੂਲ ਮੈਂ ਆ ਹੁਣ ਚੈੱਕ ਪਾਸ ਸੀ ਉਹ, ਹੁਣ ਜਿਹੜੀ ਚੈੱਕ ਪਾਸ ਆਪਾਂ ਦੱਸਤੀ ਆ ਜੀ।
ਹਾਂ
ਤੇ ਉਹ ਟਾਈਮ ਥੋੜਾ ਫਿਰ ਡਾਕਟਰ ਸਾਹਿਬ ਦੱਸਦੇ ਨੇ, ਇੰਨੇ ਮੁੜ ਕੇ ਸ਼ੱਕ ਜਿਹਾ ਪੈ ਜਾਂਦਾ, ਉਹ ਰਹਿ ਜਾਂਦਾ ਕੰਮ।
ਬਿਲਕੁਲ ਸਹੀ ਹੈ, ਸਹੀ ਹੈ। ਲਓ ਵੀ ਦੋਸਤੋ, ਵੈਸੇ ਵੇਰਵਾ ਪਾਇਆ ਵੀ 1.5 ਕੁ ਮਹੀਨੇ ਦੀ ਜਿਹੜੀ ਇਹ ਬਣੀ ਆ, ਨਵੇਂ ਦੁੱਧ ਰਲੀ ਆ।
ਹਾਂ ਹਾਂਜੀ,
ਹੁਣ ਤਕਰੀਬਨ ਕੋਈ 6 ਕਿਲੋ ਮੰਨ ਕੇ ਲੈ ਜਾਓ ਦੁੱਧ।
ਵੀਰ ਜੀ ਦੁੱਧ 7 ਕਿਲੋ ਘਰ ਪਿਆ ਅੱਜ ਆਈ ਕਰਕੇ 6 ਦੱਸਣੇ ਵਾ, ਜਦੋਂ ਕਈ ਰਣ ਗਰੁੱਪ ਆਪਣਾ ਉਹਦਾ ਪਰਵਾਹ ਨਹੀਂ ਕਿਤੇ, ਪੱਠਾ ਟਕਾ ਚੁੱਕਿਆ ਪੂਰਾ ਜੀ।
ਲਓ ਦੋਸਤੋ, ਵੈਸੇ ਕੱਦ ਪੂਰਾ ਵੱਡਾ, ਵੱਡੇ ਵੱਡੇ ਕੱਦ ਕਾਠ ਦੇ ਵਿੱਚ ਆ। ਵੇਲ ਬੋਲ ਵੀ ਤੁਸੀਂ ਵੇਖੋ, ਲੰਬੀ ਵੀ ਪੂਰੀ ਆ, ਉੱਚੀ ਵੀ ਪੂਰੀ ਆ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਵੀ ਦਰਮਿਆਨੀ ਹਾਈਟ ਆ ਜਾਂ ਕੱਦ ਆ, ਵੱਡੇ ਕੱਦ ਬੁੱਤ ਵਿੱਚ ਆ। ਤੇ ਸੂਏ ਬੇਸ਼ੱਕ ਦੋਸਤੋ ਹੁਣ ਤੀਜੇ ਸੂਈ ਸਮਝਦੇ ਕਿ ਅੱਗੇ ਚੌਥੇ ਲਈ ਰਲੀ ਬਣੀ ਤੁਸੀਂ ਸਮਝ ਸਕਦੇ ਜੇ। ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਬਾਕੀ ਕਰਮਾਂ ਵਾਲੀ ਆਇਆ, ਪੂਰੀ ਮਜ਼ਬੂਤ ਹੱਡੀ ਵਾਲੀ ਆ, ਠੀਕ ਆ ਜੀ।
ਕੱਟੀ ਚੰਗੀ, ਮਗਰ ਕੱਟੀ ਨਹੀਂ ਦਿੱਤੀ, ਪਾਈਪਾਂ ਪੂਪਾਂ ਬਹੁਤ ਲੱਗੀਆਂ ਵੇਖੋ ਦੁੱਧ ਵਾਲੀਆਂ। ਕੱਟੀ ਮਗਰ ਬਹੁਤ ਸੋਹਣੀ, ਉਹ ਕੱਟੀ ਦਾਲੀ ਉਹਨਾਂ ਚਿਰ ਕਰਕੇ ਘਰ ਆ।
ਅੱਛਾ, ਹੈ ਮਗਰ ਕੱਟੀ ਸੀ ਇਹਦੇ, ਰੱਖ ਲਈ ਮਗਰ ਉਹਨਾਂ ਵੀਰਾਂ ਨੇ।
ਕੱਟੀ ਹਾਂਜੀ ਹੈਗੀ ਤੇ ਉਹ ਨਾ ਕਰ ਆ, ਉਹ ਆਂਦੇ ਅਸੀਂ ਕੱਲੀ ਮੈਂ ਹੀ ਦੇਣੀ ਕੱਟੀ, ਪਾਲਣੀ ਚਲੋ।
ਚਲੋ ਜੀ, ਉਹ ਵੀ ਇੱਛਾ ਵੀ ਕੱਟੀ ਸਾਂਭ ਲਾਂਗੇ।
ਹਾਂਜੀ, ਬਾਕੀ ਮਿਲਦੀ ਪਹਾੜੇ ਦੇ ਕਰਮਾਂ ਦੀ ਇੱਥੇ ਹੁਣ ਵੇਖੋ ਭਾਵੇਂ ਜਾਣ ਮਗਰੇ ਮੇਰੀ ਗੱਲ ਨਹੀਂ ਕਰਦੀ ਮੇਰੇ ਸਾਹ ਤੇ ਚਵਾਪ ਸਵਾਦ ਬਹੁਤਾ ਅੱਬਲ ਲੱਗਾ।
ਹਾਂ ਆ ਮੋਗਾ ਮੋਟੀ ਧਾਰ।
ਹਾਂਜੀ, ਮੋਟੀ ਜਿੱਡਾ ਥਾਨ ਮੋਟਾ ਐਡੀ ਮੋਟੀ ਧਾਰ ਪੈਂਦੀ ਹੈ।
ਲਓ ਵੀ ਸੋ ਮਾਲ
ਭਾਜੀ ਵੇਖੀ ਫੰਡਰ ਵਾਲਾ ਹੀ ਹੋਣਾ ਹੁਣ ਇਹਦਾ।
ਲੈ, ਠੀਕ ਆ। ਲਓ ਦੋਸਤੋ, ਅੱਗੇ ਨਿਕਲ ਆਉਂਦੀ ਉਹ ਕਿਸੇ ਭਰਾ ਦਾ ਇਲਾਕਾ ਕਿਸਮਤ ਆ, ਠੀਕ ਆ।
ਹਾਂਜੀ, ਨਿਕਲ ਆਉਣੀ ਵੀਰ ਜੀ, ਨਿਕਲ ਆਉਣੀ, ਚਲੋ ਹੁਣ ਟਾਈਮ ਥੋੜਾ ਵਾ।
ਤੇ 1.5 ਕੁ ਮਹੀਨੇ ਦਾ ਵੇਰਵਾ ਪਾਇਆ ਵੀ 1.5 ਕੁ ਮਹੀਨੇ ਦੀ ਇਹ ਬਣੀ ਆ, ਠੀਕ ਆ।
ਹਰ ਚਬਲੀ ਸੀ ਦੇਖੋ।
ਤੇ 6 ਕਿਲੋ ਤੋਂ ਪਲੱਸ ਹੀ ਦੁੱਧ ਆ, ਪਰ 6 ਕਿਲੋ ਮੰਨ ਕੇ ਤੁਸੀਂ ਜਾਂ ਵਰਾ ਕੇ ਆਪਣੀ ਤਸੱਲੀ ਕਰਕੇ ਲੈ ਜਿਓ।
ਹਾਂ, ਜਿੱਦਾਂ ਮਰਜ਼ੀ ਥੱਲੀ ਕਰਨ ਜੀ।
ਅੱਛਾ, ਇਹ ਅੱਜ ਆਪਾਂ ਕਿੰਨੇ ਦੀ ਦੇ ਦਾਂਗੇ?
ਮੁੱਲ ਤੇ ਭਾਵੇਂ ਜਿੱਡੀ ਮੈਂ ਭਾਵੇਂ 60 ਵਾਰੀ ਕਰ ਲਈਏ ਜੀ, 55 ਦੀ ਦੇ ਦਾਂਗੇ ਆਪਾਂ।
ਅੱਛਾ ਜੀ, ਮੈਂ ਪੂਰੀਆਂ ਕਸਰਾਂ ਨਿਕਲੀਆਂ ਨਹੀਂ ਮੈਨੂੰ ਲੱਗਦਾ ਵੀ ਸਤਨਾਮ।
53 ਦੀ ਕਰ ਦਾਂਗੇ, 53 ਦੀ, 52.5 ਦੀ,
53 ਦੀ।
ਉਹ ਨਹੀਂ
ਹਾਏ
52.5 ਦੀ,
ਅਗਲੇ ਵਾਰ ਨੱਪੀਆ ਕੰਮ
ਵੇਖ ਲਾ, ਹਾਏ
52.5 ਦੀ। ਕੋਈ ਨਹੀਂ ਮਰ ਚੱਲਿਆ, 52.5 ਦੀ ਸਰ।
ਠੀਕ ਆ,
ਹਾਂ, 52.5 ਦੀ, 500 ਛੋੜ
52 ਦੀ ਆਪ
52.5 ਦੀ ਲੈ ਵੀ,
52 ਪੂਰੇ ਦੀ।
ਉਹ
ਪੂਰੇ 52 ਦੀ।
ਹਾਂ,
ਲਓ ਵੀ ਲੁੱਟ ਲੋ ਮੇਲਾ ਹੈ।
ਨਹੀਂ, ਅਗਲੇ ਕੰਮ ਦੱਬ ਕੇ ਦਿਓ।
ਉਹ ਨਹੀਂ ਹੁੰਦਾ ਨਾ।
ਲਓ ਦੋਸਤੋ, 52,000 ਦੀ ਕਸਰਾਂ ਕੁਸਰਾਂ ਕੱਢਤੀਆਂ ਪ੍ਰਤਾਪ ਨੇ ਉਧਰੋਂ, ਤੇ ਪੂਰੇ 52,000 ਦੀ ਮਿਲ ਜਾਊਗੀ, ਠੀਕ ਆ।
ਸੋ
ਬਾਕੀ ਕੱਦ ਵੇਖੋ, ਕਾਠ ਵੇਖੋ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ। ਇਹ ਦੇਖੋ ਚੌੜੀ ਕਾਗਤਰ ਕੀ ਮੈਂ ਦੀ ਇਧਰ।
ਆ ਲਓ ਜੀ, ਕਰੋ ਚੈੱਕ, ਠੀਕ ਆ ਜੀ।
ਹਾਂ, ਕੱਦ ਬਹੁਤ ਵੱਡਾ ਜੀ।
ਬਾਕੀ ਸਰ ਕੱਦ ਬੜਾ ਵਾ, ਕੱਦ ਕਹਿਣ ਵਾਲੀ ਨਹੀਂ ਗੱਲ।
ਹਾਂ, ਪੂਰੀ ਵੱਡੀ ਆ।
ਤੇ ਜੇ ਕੋਈ ਚਵਾ ਪਸਵਾ ਜਾਂ ਭੈਣ ਭਰਾ ਇੱਥੇ ਆਊ, ਚਵਾਵਾਂਗੇ ਨਾ ਪੂਰੇ ਮੈਂ ਤਾਂ ਮੋਟਰ ਚੱਲਦੀ ਹੈ।
ਆ ਲਓ ਦੋਸਤੋ, ਚੋਣ ਚਾਣ ਵੀ ਇੱਕ ਨੰਬਰ ਆ। ਮੇਰਾ ਵੀਰ ਤਸੱਲੀ ਕਰਨ ਲੱਗਿਆ ਪਿੱਛੇ ਨਾ ਹਟਿਆ ਕਰੋ ਜੇ।
ਬਿਲਕੁਲ ਬਿਲਕੁਲ।
ਹਾਂ
ਇੱਕ ਸਰ ਹੋਰ ਸਾਡੀ ਬੇਨਤੀ ਹੈ, ਜਿਹੜਾ ਮੁੜ ਕੇ ਆ ਦਿੰਦੇ ਨੇ ਡੰਗਰ ਨਿੱਕਾ ਵੱਡਾ, ਉਹ ਪਹਿਲੋਂ ਵੇਖਿਆ ਕਰਨ ਵੀਡੀਓ ਹੱਥ
ਹਾਂ ਹਾਂ
ਆ ਵੇਖੋ ਇਹ ਵੀਡੀਓ ਦਾ ਆਪਾਂ ਮਤਲਬ ਜਿੱਦਾਂ ਮਾਲ ਹੈਗਾ ਉੱਦਾਂ ਹੀ ਬਣਾਉਣੇ ਉਹ।
ਭਾਜੀ ਵੀਡੀਓ ਦੇ ਉੱਤੇ ਵੇਖਣਾ, ਕਦੀ ਆ ਦਿੰਦੇ ਦੁਬਾਰਾ ਵੀਡੀਓ ਪਾਓ, ਉਹ ਕਰੋ, ਫਾਇਦਾ ਕੋਈ ਨਹੀਂ ਗਾ ਕਿ ਨਹੀਂ ਸਤਨਾਮ ਸਿੰਘ?
ਹਾਂਜੀ
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵੈਸੇ ਹਾਈਟ ਕੱਦ ਦਾ ਪਹਿਲਾਂ ਹੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਮੀਡੀਅਮ ਆ, ਵੱਡਾ ਜਾਂ ਛੋਟਾ ਵਾ।
ਹਾਂਜੀ ਹਾਂਜੀ,
ਇਸ ਕਰਕੇ ਮੇਰਾ ਵੀਰ ਵੀਡੀਓ ਤਸੱਲੀ ਨਾਲ ਦੇਖ ਲਿਆ ਕਰੋ।
ਤੇ ਜਿਆਦਾ ਕੱਦ ਦਾ ਰੌਲਾ ਨਹੀਂ ਹੁੰਦਾਗਾ, ਬਾਕੀ ਦੁੱਧ ਦਾ ਹੁੰਦਾ ਵੀ ਦੁੱਧ ਜਿੰਨਾ ਦੱਸਿਆ ਗਿਆ ਓਨਾ ਬਰਾਬਰ ਚੋ ਆਉਣਾ।
ਨਹੀਂ, ਦੁੱਧ ਵੇਖੋ ਜੀ, ਇੱਕ ਬੇਨਤੀ ਹੈ ਸੁਣੋ ਵੀ ਜਿਹੜਾ ਭੈਣ ਭਰਾ ਸਾਡੇ ਕੋਲ ਡੰਗਰ ਖੜਦਾ ਨਾ ਆਨਲਾਈਨ,
ਹਾਂ, ਦੁੱਧ ਦਾ ਨਹੀਂ ਝੂਠ ਹੁੰਦਾ।
ਹਾਂ ਹਾਂ
ਹੈ ਕਿ ਨਹੀਂ, ਉਹ ਘਰ ਤੋਂ ਘਰ ਜ਼ਿਆਦਾ ਨਹੀਂ, 2-3 ਦਿਨ ਜ਼ਰੂਰ ਯਕੀਨ ਕਰਨ।
ਹਾਂ,
ਜੇ ਅਸੀਂ ਫੋਨ ਫਾਨ ਨਾ ਚੁੱਕੀਏ ਫੇਰ ਤੇ ਆਖਦੇ ਨੇ ਵੀ ਫੋਨ ਨਹੀਂ ਚੁੱਕਦੇ, ਹੈ
ਸਹੀ ਹੈ,
ਹਾਂਜੀ
ਕਿ ਨਹੀਂ?
ਬਿਲਕੁਲ
ਹਾਂ,
ਉਹ ਤੇ ਜਦੋਂ ਮਤਲਬ ਅਸੀਂ ਫੋਨ ਚੁੱਕਦੇ, ਤੁਹਾਡੀ ਗੱਲਬਾਤ ਸੁਣਦੇ ਆ, ਫਿਰ ਦਿਲ ਨਾ ਛੱਡਿਆ ਕਰਨ।
ਸੁਣਦੇ ਆ, ਬਿਲਕੁਲ ਸਹੀ ਹੈ।
ਜੇ ਹਾਂ
ਜਿੱਦਾਂ ਭਾਜੀ ਨੇ ਨਾ ਭਾਜੀ ਤੁਹਾਨੂੰ ਫੋਨ ਕਰ ਦਿੱਤਾ, ਕਿੱਥੋਂ ਵਾਲੇ ਭਾਜੀ ਹੋਣੀ?
ਫਿਰੋਜ਼ਪੁਰੋਂ ਵਕੀਲ ਸਾਹਿਬ,
ਫਿਰੋਜ਼ਪੁਰੋਂ, ਤੇ ਉਹ ਭਾਜੀ ਹੋਣੀ ਨਾ,
ਵੀ ਇੱਕ ਅੱਧਾ ਦਿਨ ਜਾ ਕੇ ਵਹਿੰਦੇ ਨਹੀਂ ਨਾ ਫਿਰ ਥੋੜਾ।
ਆਹ ਉਹ ਵਕੀਲ ਸਾਹਿਬ ਹੁਣ ਆਵੇ 10 ਕਿਲੋ ਦੁੱਧ ਆ ਮੈਂ ਇਹਦੇ
ਤੇ ਹੁਣ ਉਹ ਫੋਨ ਕਰਨ ਦੇ ਜਾਂਦੇ, ਸਹੀ ਆ ਸਾਡਾ ਡੇਰਾ ਟੋਲ ਗਿਆ, ਇੱਕ ਡੋਲ ਉਹਨਾਂ ਨਾਲ ਤੇ ਲੱਦ ਕੇ ਇਹਨੂੰ ਘੱਲ ਦਿਓ, ਭਾੜਾ ਵੀ ਅਸੀਂ ਦਓਗੇ।
ਸਹੀ ਹੈ, ਸਹੀ ਹੈ।
ਹੁਣ 10 ਕਿਲੋ ਦੱਸਣ ਡਿਆ, ਕਈ ਵਾਰ ਵੇਖੋ ਭਾਰੀ ਭੂਰਾ ਡੰਗਰ ਉੱਪਰੇ ਥਾਂ ਜਾ ਕੇ ਨਾ ਨਹੀਂ ਲਾਉਂਦਾ
ਇਹੋ ਗੱਲ ਆਖੀ ਭਾਜੀ ਵੀ ਭਾੜਾ ਅਸੀਂ ਦਵਾਂਗੇ ਕੋਈ।
ਆ 2-4 ਦਿਨ ਮਿਲਦਾ ਹੀ ਨਹੀਂਗਾ ਕਦੇ ਕੋਲ, ਇੱਕ ਦੋ ਦਿਨ ਕੱਢ ਨਹੀਂ ਮਿਲਦਾ।
ਲੁੰਦੇ ਘਰ ਜਾਂਦਾ। ਹਾਂਜੀ, ਤੇ ਉਹ ਉਧਰ ਗਿਆ ਤੇ ਕਿਲੋ ਹੀ ਦਿੱਤਾ, ਅਸੀਂ 8-10 ਕੇ ਦਿੱਤੀ, ਤੇ ਜਦੋਂ ਹੈ ਉਹਦਾ ਦੁੱਧ ਪੂਰਾ ਹੀ ਮੇਰੇ ਕੋਲ
ਹਾਂ ਹਾਂ, ਆ ਫਿਰ ਉਹਨਾਂ ਸੁਬਾਹ ਚੋਈ ਕਿਤੇ 4 4.5 ਕਿਲੋ ਨਿਕਲਿਆ, ਫਿਰ ਸ਼ਾਮ ਨੂੰ ਚੋਈ ਜਿਹੜੀ ਫਿਰ ਕੋਈ 2 3 4 ਕਿਲੋ ਨਿਕਲਿਆ ਹੋਊਗਾ, ਫਿਰ ਮਨ ਟਿਕ ਗਿਆ ਨਾ ਉਹਨਾਂ ਦਾ।
ਸਾਡੇ। ਹਾਂਜੀ ਹਾਂ, ਹੁਣ 10 ਕਿਲੋ ਆ ਗਏ ਮੂੰਹ ਕੱਲ ਪਰਸੋਂ, ਹਾਂ 10 ਕਿਲੋ ਆਖਣ ਡਿਆ ਜੀ।
ਬਸ ਠੀਕ ਆ, ਠੀਕ ਆ,
ਤੇ ਦੇਖੋ 53,000 ਤੇ 10 ਕਿਲੋ ਵਾਲੀ ਮੈਂਹ ਮਿਲ ਗਈ ਤੇ ਹੋਰ ਕੀ ਚਾਹੀਦਾ,
ਬਸ ਜੀ।
ਹਾਂ,
ਹੈ ਕਿ ਨਹੀਂ?
ਲਓ ਵੀ ਦੋਸਤੋ, ਬਾਕੀ ਨਰਕ ਪਰਖ ਆਪਾਂ ਮੈਂ ਵਾਰ-ਵਾਰ ਤਾਂ ਕਹਿੰਦਾ ਨਾ, ਵਪਾਰ ਦਾ ਕੰਮ ਆ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੂੰ ਲਾਂਭਾ ਲੈਣਾ ਜਾਂ ਦੇਣਾ ਮਾੜੀ ਗੱਲ ਆ, ਇਸ ਕਰਕੇ ਤਸੱਲੀ ਆ ਮੇਰਾ ਵੀਰ ਪੈਸੇ।
ਹਾਂਜੀ, ਤਸੱਲੀ ਵੀ ਕਰ ਲੈਣ। ਬਾਕੀ ਜੇ ਕੋਈ ਭੈਣ ਭਰਾ ਆਨਲਾਈਨ ਮੰਗਵਾਉਂਦਾ ਨਾ, ਅਸੀਂ ਇਹ ਨਹੀਂ ਵੀ ਮਤਲਬ ਵੇਖਣਾ ਦੇਖ ਕੇ ਤੇ ਮੁੜ ਕੇ ਉਹਨਾਂ ਦੀ ਗੱਲ ਨਾ ਸੁਣਾਂਗੇ, ਉਹ ਨਹੀਂ ਗੱਲ ਹੈਗੀ, ਜ਼ਰੂਰ ਗੱਲ ਸੁਣਾਂਗੇ ਜੋ
ਹਾਂ, ਸਹੀ ਹੈ ਜੀ, ਸਹੀ ਹੈ। ਦੁਕਾਨਦਾਰੀ ਆਪਣੀ
ਗੱਲ ਸੁਣਾਂਗੇ ਸਾਰੇ, ਥੋੜੀ ਹੋ ਸਕਦਾ ਵੀ ਗੱਲ ਨਾ
ਤੇ ਥੋੜਾ ਹੌਸਲਾ ਰੱਖਣਾ ਪੈਣਾ ਜੀ, ਉਹ ਵਧੋ ਵਧੀ ਮਾਲ ਕਰ ਜਾਂਦਾ।
ਸਹੀ ਹੈ ਜੀ,
ਆਹ ਵੇਖੋ ਝੋਟੀ ਸਾਡੇ ਕੋਲ ਸਵੇਰ ਦੀ ਆਈ, ਕੱਖ ਨਹੀਂ ਖਾਧਾ, ਵੀਡੀਓ ਤੇ ਪਾਉਣੀ ਪਰ ਅਸੀਂ ਆਪ ਹੀ ਨਹੀਂ ਪਾਈ
ਬਿਲਕੁਲ ਜੀ,
ਕਈਆਂ ਤੋਂ ਪਾਉਣੀ ਨਹੀਂ ਇਹਦੇ
ਵੀ
ਬਿਲਕੁਲ
ਥੱਲੇ।
ਮਤਲਬ ਆਪ ਨੂੰ ਨਹੀਂ ਚੰਗੀ ਲੱਗਣ ਡਈ।
ਬਿਲਕੁਲ। ਵੀ ਖਾਧਾ ਪੀਤਾ ਕੁਛ ਨਹੀਂ ਉਹਨੇ, ਤੇ ਬੇਸ਼ੱਕ ਉਹ ਜਿਹੜਾ ਬੱਚਾ ਉਹਦਾ ਨਾਲ ਦੇ ਫੱਟੇ ਚੱਕੀ ਜਾਂਦਾ
ਹਾਂਜੀ ਹਾਂਜੀ, ਉਹ ਨੱਪੀ ਨਾ ਕਿੱਲੀ ਆ।
ਹਾਂ
ਹਨਾ, ਉਹ ਜੀ ਲਾ ਕੇ ਉਹਨੂੰ ਪਤਾ ਮੇਰੀ ਮਾਂ ਨਾਲ ਆ, ਤੇ ਮਾਂ ਨੂੰ ਨਹੀਂ ਨਾ ਪਤਾ ਮੇਰੇ ਨਾਲ ਕੌਣ ਆ।
ਹਾਂਜੀ ਹਾਂਜੀ, ਆਹੋ ਝੋਟੀ ਬਹੁਤ ਚੰਗੀ, 6 ਦੰਦ ਪਹਿਲਾ ਸੂਆ ਵਾ, ਦੁੱਧ ਵੀ ਝੋਟੀ ਕੋਲ 7-8 ਕਿਲੋ, ਪਰ ਸਵੇਰ ਦੀ ਦਿਹਾੜੀ ਖਾਵਾਂਗੇ ਪੈ ਜੂ ਆਪਾਂ ਨੂੰ ਕਹਿੰਦੇ
ਪਰ ਅਸੀਂ ਆਨੇ ਵੀ ਨਹੀਂ, ਜਿੰਨਾ ਚਿਰ ਦਿਲ ਨਾ ਨਾ ਧਰੇ ਭਾਜੀ ਕਿਸੇ ਨੂੰ ਕੀ ਵਿਖਾਵਾਂਗੇ। ਹਾਂ,
ਨਹੀਂ ਨਹੀਂ, ਚੁਆਈ ਵੀ ਲੇਟ
ਕੋਈ ਕਰਮ ਵਾਲੀ।
ਬਸ
ਲੂਟ ਹੋਈ ਲੱਗਦੀ ਦੀ।
ਅੱਜ ਹੀ ਆਈ ਹੈ, ਸਵੇਰੇ ਲੇਟ ਆਈ ਝੋਟੀ।
ਲਓ ਵੀ ਦੋਸਤੋ, ਇਹ ਝੋਟੀ ਵੀ ਵਿਕਾਊ ਆ, ਮਗਰ ਇਹਦੇ ਕੱਟਾ, ਤੇ ਸੂਈ ਕਿੰਨੇ ਨੂੰ ਸਮਾਂ ਹੋ ਗਿਆ ਨੂੰ?
ਆਹ ਬੱਚਾ ਭਾਈ
ਬੱਚਾ ਵੀ ਜੀ ਕੋਈ 3-4.5 ਮਹੀਨੇ ਦਾ ਹੋਊਗਾ, ਆ 4-3 ਮਹੀਨੇ ਦਾ ਹੈਗਾ ਬੱਚਾ।
4.5 ਮਹੀਨੇ। ਤੇ ਦੁੱਧ ਕਿੰਨਾ ਇਸ ਵਕਤ ਇਹਦੇ ਥੱਲੇ?
ਦੁੱਧ ਵੀ ਜੀ ਕੋਲ 7 ਕਿਲੋ ਹੈ।
ਲਓ ਦੋਸਤੋ, 7 ਕਿਲੋ ਦੁੱਧ ਆ, ਪਾਈ ਤਾਂ ਨਹੀਂ ਸੀ ਵਿੱਚ, ਇਹਦਾ ਵੇਰਵਾ ਪੂਰਾ ਤਾਂ ਨਹੀਂ ਦੇ ਰਹੇਗੇ ਜਾਂ ਤੋੜ ਕੇ ਨਹੀਂ ਵਿਖਾਵਾਂਗੇ ਵੀ ਇਹ ਨਾ ਵੇਖੋ ਬਿਲਕੁਲ ਤੁਸੀਂ ਜਿਵੇਂ ਆਪਾਂ ਕਹਿੰਦੇ ਪੰਜਾਬੀ ਤਾਪੜੇ ਨਾਲ ਲੱਗੇ ਪਏ, ਕਰਮਾਂ ਵਾਲੀ ਨੇ ਖਾਧਾ ਪੀਤਾ ਕੁਛ ਨਹੀਂ, ਭੁੱਖੀ ਆ ਪੇਟੋਂ।
ਆਹੋ ਆ ਜੇ 7 ਡਰੀ ਜੀ ਜਾਂਦੀ, ਡਰੀ ਜੀ ਜਾਂਦੀ, ਏਦਾਂ ਹੌਸਲਾ ਨਹੀਂ ਕਰਦੇ।
ਦੁੱਧ ਤੇ ਸਰ ਨਹੀਂ ਤੇ ਦੇ ਦਈਏ ਕਿੰਨਾ
ਹਾਂ, ਭੁੱਖੀ ਆ, ਪੇਟੋਂ ਭੁੱਖੀ ਆ, ਰੱਜੀ ਪੁੱਜੀ
ਹਾਂ, ਪਰ
ਖੋਲਦਾ ਨਹੀਂ ਮੜੀ।
ਨਹੀਂ ਗੀ, ਠੀਕ ਆ। ਤੇ ਲਿਆਓ ਖੋਲ ਕੇ ਵਿਖਾ ਦਈਏ। ਮਗਰ ਇਹਦੇ ਕੱਟਾ ਦੋਸਤੋ, 4.5 ਮਹੀਨਿਆਂ ਦੀ ਸੂਈ ਆ, ਤੇ 7 ਕਿਲੋ ਦੁੱਧ।
ਸਾਫ ਸੁਥਰੀ ਬੜੀ ਦਾ, ਚਵਾਈ ਬੜੀ ਲੱਗੀ, ਚਵਾਈ ਬਹੁਤ ਸੋਹਣੀ ਲੱਗੀ। 7 ਕਿਲੋ ਜੀ, 6 ਦੰਦ ਆ ਝੋਟੀ ਤੇ ਬਹੁਤ ਚੰਗੀ, ਕੱਦ ਵੀ ਪੂਰਾ ਵੱਡਾ ਜੀ।
ਲਓ ਦੋਸਤੋ, ਸੋ ਕੱਦ ਵੱਡਾ ਝੋਟੀ ਦਾ, ਤੇ ਵੈਸੇ ਨਵੀਂ ਥਾਂ ਤੇ ਆ ਕੇ ਦੋਸਤੋ ਜਿੱਦਾਂ ਪਹਿਲਾਂ ਗੱਲ ਕੀਤੀ ਵੀ ਪਸ਼ੂ ਖਾਂਦਾ ਖੁੰਦਾ ਕੋਈ 2-3 ਦਿਨਾਂ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਜੀ ਧਰਦਾ ਪਸ਼ੂ। ਤੇ ਬਾਕੀ ਕੱਦ ਵੇਖੋ ਤੁਸੀਂ, ਹਾਈਟ ਬਹੁਤ ਸੋਹਣੀ ਆ, ਸਿੰਗੀ ਸੁੰਗੀ ਬਹੁਤ ਪਿਆਰੀ, ਲੰਬੀ ਪੂਰੀ ਆ, ਉੱਚੀ ਪੂਰੀ ਆ। ਬਾਕੀ ਤੁਸੀਂ ਨਾਰਮਲੀ ਇੱਕ ਜੱਜਮੈਂਟ ਕਰ ਲਓਗੇ ਵੀ ਜਿਵੇਂ ਪਸ਼ੂ ਦੋ ਜਿਵੇਂ ਇੱਕ ਅੱਧਾ ਦਿਨ ਪਸ਼ੂ ਨੇ ਪੱਠੇ ਪੁੱਠੇ ਨਹੀਂ ਖਾਦੇ ਹੁੰਦੇਗੇ, ਤੇ ਦੁੱਧ 6-7 6-7 ਤੇ ਚੱਲਣ ਡਈ ਆ।
ਹਾਂਜੀ, ਜਵਾਬ ਸਵਾ ਤਾਂ ਬਹੁਤ ਸੋਹਣਾ ਲੱਗਾ।
ਲਓ ਜੀ, ਸੋ ਝੋਟੀ ਚੰਗੀ ਆ, ਠੀਕ ਆ। ਹੋਊਗੀ ਮੈਨੂੰ ਲੱਗਦਾ ਦੂਜਣ ਦੂਜੇ ਆ।
ਪੂਰੇ ਵੱਡੇ ਕੱਦ ਦਾ। ਪਹਿਲੇ ਪਹਿਲੇ ਸੂਏ ਛੇ ਦੰਦ ਦਾ ਜੀ।
ਲਓ ਜੀ, 6 ਦੰਦ ਦਾ ਦੋਸਤੋ, ਪਹਿਲਣ ਝੋਟੀ ਆ, ਪਹਿਲੇ ਸੂਬੇ ਦੇ ਵਿੱਚ ਹੀ ਚੱਲ ਰਹੀ ਹੈ ਜੇ।
ਹਾਂਜੀ।
ਤੇ ਇਹ ਸਤਨਾਮ, ਜੇ ਕੋਈ ਚਾਹਵਾਨ ਹੋਇਆ ਤੇ ਫਿਰ ਮੁੱਲ ਫੋਨ ਤੇ ਆ।
ਫੋਨ ਤੇ ਕਰ ਲਾਂਗੇ, ਦਿਹਾੜੀ ਸਾਹਮਣੇ ਵੀਰ ਜੀ ਪੈਣੀ ਆ ਜੇ।
ਹੋ ਸਕਦਾ ਜਿਹਨੂੰ ਵੀਰ ਨੂੰ ਚਵਾਉਣਾ ਕੋਈ 2 ਦਿਨ ਸਾਂਭ ਕੇ ਚਵਾਉਣਾ ਪਵੇ ਦੁੱਧ,
ਹਾਂ, ਤੇ ਭੇਜ ਥੋੜਾ ਆਪਾਂ ਇਦਾਂ ਦਵਾਂਗੇ ਤੇ ਮੁੜ ਕੇ ਜੋ ਦੁੱਧ ਘੱਟ ਦੇਣਾ, ਫਿਰ ਅਗਲਾ ਉਤਰ ਜਾਂਦਾ
ਇਹ ਭਾਜੀ ਕੋਈ ਚਵਾਇਆ ਨਾ ਹੁਣ ਕੋਈ ਫਾਇਦਾ ਨਹੀਂ ਫਿਰ ਕੋਈ ਵੀ ਆ।
ਇਸ ਤਰ੍ਹਾਂ ਹੀ ਆ ਬਿਲਕੁਲ।
ਤੇ ਆਪਾਂ ਨੂੰ ਪਤਾ ਵੀ ਕੋਈ ਗੱਲ ਨਹੀਂ, ਡੰਗਰ ਕਰਦੇ ਕਰਦੇ ਤੇ।
ਲਓ ਦੋਸਤੋ, ਦਾ ਵੇਰਵਾ ਚਲੋ ਪਾ ਦਿੱਤਾ ਵਿੱਚ, ਪਰ ਫਿਰ ਵੀ ਜੇ ਕਿਸੇ ਵੀਰ ਦੇ ਪਸੰਦ ਤਾਂ ਇੱਕ ਦੋ ਦਿਨ ਤੁਸੀਂ ਵੇਟ ਕਰਕੇ ਬੇਸ਼ੱਕ ਪੱਠਾ ਡੱਕਾ ਖਾਣ ਲੱਗ ਪਈ ਤਾਂ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ।
ਹਾਂਜੀ ਹਾਂਜੀ
ਤੇ ਇਹ ਅੱਜ ਪਸ਼ੂ ਆ ਟੋਟਲ ਵੀਰ ਸਤਨਾਮ ਦੇ ਕੋਲ 5, 4 ਵਹਿੜਾਂ, 3 ਬਿਲਕੁਲ ਤਾਜ਼ੀਆਂ, ਇੱਕ ਤੋਕੜ ਗੱਭਣ ਤੇ ਇੱਕ ਦੋਸਤੋ 1.5 ਮਹੀਨੇ ਦੀ ਬਣੀ ਆ, 6 ਕਿਲੋ ਦੁੱਧ ਮੰਨ ਕੇ ਲੈ ਜਾਓ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ।
ਲੈ ਵੀਰ ਸਤਨਾਮ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ,
ਗ੍ਰੈਂਡ ਕੈਰੋਂ ਆਪਣੇ ਪੈਲਸ ਬਣਿਆ, ਉਹਦੀ ਪੱਕੀ ਨਿਸ਼ਾਨੀ, ਉਹਦੇ ਲਾਗੋਂ ਹੀ ਸੜਕ ਆਉਂਦੀ ਹੈ।
ਠੀਕ ਹੈ ਜੀ, ਠੀਕ
ਹਾਂਜੀ, ਆਪਣੇ ਬਾਈਕਾਂ 2 ਕਿਲੋਮੀਟਰ ਉੱਥੋਂ।
ਠੀਕ ਹੈ।
ਹਾਂਜੀ।
ਲੈ ਵੀ ਵੀਰ ਪ੍ਰਤਾਪ ਸਿੰਘ, ਬਾਕੀ ਕਰ ਦੋ ਵੱਧ ਤੋਂ ਵੱਧ ਸਪੋਰਟ।
ਆ ਨਹੀਂ ਸਪੋਰਟ ਮਹਾਰਾਜ
ਕੋਈ ਗੱਲ ਨਹੀਂ ਮਹਾਰਾਜ,
ਹਾਂ
ਫੁੱਲ ਆ।
ਮਾਲਕ ਨੇ ਕਰਨੀ ਬਾਬਾ ਬੁੱਢਾ ਸਾਹਿਬ ਨੇ
ਹਾਂ
ਹਾਂ, ਪੂਰੀ ਪੂਰੀ।
ਆਪਣੀ ਫੁੱਲ ਆ ਸਪੋਰਟ। ਆਪਾਂ ਸਰਕਾਰਾਂ ਨੂੰ ਸਾਰੀਆਂ ਨੂੰ ਵੋਟਾਂ ਪਾ ਪਾ ਕੇ ਵੇਖ ਲਈਆਂ ਭਾਜੀ, ਵੋਟਾਂ ਤੋਂ ਬਾਅਦ ਮੁੜ ਕੇ ਨਹੀਂ ਜੋ ਕੋਈ ਵੀ ਗਿਣਦਾ।
ਹਾਂ ਹਾਂ, ਹੱਥ ਖੜੇ ਕਰਾਤੇ ਫੜ ਕੇ।
ਜਿਹੜੇ ਗਾੜੀ ਲੱਗੇ ਆ ਨਾ ਆਗੂ, ਉਹਦੇ ਅੰਦਰ ਪਰਾਂ ਯਾਰ ਤੁਹਾਨੂੰ ਲਾਗੇ ਨਹੀਂ ਹੋਣ ਦੇਣਾ।
ਹਾਂ,
ਤੇ ਇੱਕ ਵਾਰੀ ਪੂਰਾ ਜ਼ੋਰ ਲਾਈਦਾ, ਸਾਰੀਆਂ ਸਰਕਾਰਾਂ ਵੇਰੀ ਲਾਇਆ ਤੇ ਮੁੜ ਕੇ ਬਾਅਦ ਚ ਕੋਈ ਜਾਣਦਾ ਨਹੀਂ ਕਰਕੇ ਕੀ ਆਈਆਂ ਨੇ ਵੀ ਭਾਈ ਸਾਹਿਬ ਬਾਹਰ ਆ ਰਹੇ, ਚਲੋ ਵੇਖ ਕੇ ਮਨ ਖੁਸ਼ ਹੁੰਦਾ, ਕਿੱਡਾ ਸੋਹਣਾ ਲੱਗਦਾ ਨੀਲੇ ਚੋਲੇ ਬਾਣੇ ਦੇ
ਸਹੀ ਹੈ, ਸਹੀ ਹੈ, ਬਿਲਕੁਲ ਜੀ ਬਿਲਕੁਲ। ਕੋਈ ਪੁੱਛ ਗਿੱਛ ਨਹੀਂ ਹੁੰਦੀ। ਹਾਂ
ਬਾਣਾ ਮਹਾਰਾਜ ਦਾ
ਵਿੱਚ, ਬਹੁਤ ਵਧੀਆ ਗੁਰੂ ਦਸਵੇਂ ਪਾਤਸ਼ਾਹ ਦਾ ਬਾਣਾ ਹੈ, ਸੋਹਣਾ ਲੱਗਦਾ।
ਹਾਂ, ਬਿਲਕੁਲ ਬਿਲਕੁਲ,
ਤੇ ਆਪਾਂ ਕੀ ਕਿਸੇ ਤੋਂ ਭਾਰੀ ਲੈਣਾ, ਨਾ ਕਿਸੇ ਨੂੰ ਮਾੜਾ ਨਾ ਕਿਸੇ ਨੂੰ ਚੰਗਾ।
ਚੰਗਾ, ਬਿਲਕੁਲ ਜੀ ਬਿਲਕੁਲ।
ਆਈਆਂ ਨੇ ਵੀ ਪਾਤਸ਼ਾਹ ਨੂੰ ਬਾਹਰ ਲਾ ਹਾਂ,
ਆ, ਮਿਹਨਤ ਵੀ ਆਪਦੀ ਕਰਨੀ ਪੈਣੀ ਆ ਜੀ, ਰੋਟੀ
ਮਿਹਨਤ ਤਾਂ ਕਰਨੀ ਪੈਣੀ ਹੈ ਜੀ,
ਜੇ ਮਿਹਨਤ
ਜਾ। ਹਾਂ
ਠੀਕ ਹੈ ਜੀ।
ਕਰਾਂਗੇ ਤੇ ਖਾ ਲਾਂਗੇ, ਨਹੀਂ ਤੇ ਭਾਜੀ ਇੱਥੇ ਕੋਈ ਨਹੀਂ ਜੁੱਤਾ।
ਹਾਂਜੀ,
ਬਾਕੀ ਚੰਗੇ ਚਿਹਰੇ ਨੂੰ, ਚੰਗੇ ਇਨਸਾਨ ਨੂੰ ਸਾਹਮਣੇ
ਹਾਂਜੀ ਹਾਂਜੀ
ਬਸ ਬਸ ਬਸ।
ਲਿਆਉਣਾ ਚਾਹੀਦਾ।
ਹਾਂਜੀ ਹਾਂਜੀ।
ਹਾਂ, ਤਦ ਕਰਕੇ ਅੰਨੇ ਆ ਵੀ ਸਿੱਖ ਇਤਿਹਾਸ ਦਾ
ਬਿਲਕੁਲ ਜੀ ਬਿਲਕੁਲ,
ਨਾਲੇ
ਮਾਣ ਹਰ
ਬਿਲਕੁਲ ਜੀ ਬਿਲਕੁਲ,
ਨਜਾਇਜ਼ ਆ ਧੱਕਾ ਨਾ, ਜੇ ਕੋਈ ਗੱਲ ਜਾਇਜ਼ ਹੈ ਨਾ ਫੇਰ ਤੇ ਬੰਦਾ ਆਖੇ ਨਜਾਇਜ਼ ਧੱਕਾ ਬਿਲਕੁਲ ਕੀਤਾ।
ਨਜਾਇਜ਼।
ਨਾਲੇ ਉਹਦੇ ਭਾਜੀ ਕੋਈ ਹੁਣ ਆਕੇ ਨਾ ਕੇ ਸਾਰਿਆਂ ਨੂੰ ਪਤਾ, ਸਾਰਿਆਂ ਨੇ ਵੋਟ ਪਾਉਣੀ ਆ। ਤੇ ਭਾਈ ਸਾਹਿਬ
ਬਾਕੀ ਗੁਰੂ ਸਾਹਿਬ ਨੇ ਸੇਵਾ ਲੈ ਲੈਣੀ ਹੈ ਜੀ ਬੜੇ।
ਹਾਂ, ਬੜੀ ਹੋਈ ਮਿਹਰ,
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬੜੀ
ਆ
ਘਰ ਘਰ ਜਾਈਦਾ, ਬੜੀ ਮਹਾਰਾਜ ਦੀ ਮਿਹਰ, ਜਿਹੜਾ ਕੋਈ ਜੀਵ ਮਤਲਬ
ਮਿਹਰ ਕਰ ਦੇਣੀ।
ਬਿਲਕੁਲ ਜੀ ਬਿਲਕੁਲ,
ਹਾਂ, ਅਸੀਂ ਤੇ ਭਾਜੀ ਬੜਾ ਫਿਰਦੇ ਆਂ ਤੇ ਵੇਹਨੇ ਆ ਨਾ
ਇਹੋ ਹੀ ਬੋਲਦਾ। ਹਾਂ
ਬਿਲਕੁਲ ਜੀ ਬਿਲਕੁਲ।
ਵੀ ਕੀ
ਹਾਂਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਪ੍ਰਤਾਪ ਤੇ ਵੀਰ ਸਤਨਾਮ ਸਿੰਘ ਕੈਰੋਂ, ਤੇ ਅੱਜ ਪਸ਼ੂ ਤੁਹਾਨੂੰ ਦਿਖਾਤੇ ਆ।
ਆ ਜੇਰ ਪੈ ਚੱਲੀ ਜਿਵੇਂ
ਤਾਂ ਪਸ਼ੂ ਚੰਗੇ ਲੱਗੇ ਆ, ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਆ ਜੇਰ ਵੀ ਸਰ ਪੈ ਚੱਲੀ ਜੋ ਵੇਖ ਲਓ ਹੁਣ ਮਾੜਾ ਜਿਹਾ ਕਰ ਆ ਗਈ
ਆ ਥੋੜੀ ਰਹਿ ਗਈ, ਜੇਰ ਪੈ ਹੀ ਚੱਲੀ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਜੀ।
ਜੇਰ ਵੀ ਬਾਹਰ।
ਜੇਰ ਜੂਰ ਪ੍ਰੋਪਰ ਦੋਸਤੋ ਪੈ ਜਾਣੀ ਹੈ ਫਿਲਹਾਲ, ਤੇ ਆਓ ਆਪਣੀ ਜਿਹੜੀ ਦੋਸਤੋ ਤਸੱਲੀ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।